ਇਹ ਪ੍ਰੋਗਰਾਮ ਸੜਾ ਅਕਤੂਬਰ ਵਿੱਚ ਆ ਰਿਹਾ ਹੈ 4 ਤੇ 5 ਅਕਤੂਬਰ ਨੂੰ ਜਿਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਬੱਚਿਆਂ ਦੇ ਮੁਕਾਬਲੇ ਕਰਵਾਏ ਜਾਂਦੇ ਹਨ ਬੱਚੇ ਵੱਖ-ਵੱਖ ਐਕਟੀਵਿਟੀਜ਼ ਦੇ ਵਿੱਚ ਪਾਰਟਿਸਿਪੇਟ ਕਰਦੇ ਹਨ ਤੇ ਬਾਅਦ ਵਿੱਚ ਬੱਚਿਆਂ ਨੂੰ ਇਨਾਮ ਦਿੱਤੇ ਜਾਂਦੇ ਹਨ ਸੋ ਰਜਿਸਟ੍ਰੇਸ਼ਨ ਜਿਹੜੀ ਹੈਗੀ ਸਾਡੀ ਆਨਲਾਈਨ ਚੱਲ ਰਹੀ ਆ ਇਹ 14 ਅਕਤੂਬਰ ਨੂੰ ਬੰਦ ਹੋ ਜਾਣੀ ਉਸ ਤੋਂ ਬਾਅਦ ਅਸੀਂ ਕੋਈ ਵੀ ਜਿਹੜੀ ਲੇਟ ਐਂਟਰੀ ਨਹੀਂ ਲੈਣੀ ਹੈ ਆਨਲਾਈਨ ਸਾਡਾ ਫਾਰਮ ਜਿਹੜਾ ਹੈਗਾ ਤੁਸੀਂ ਗੁਰਦੁਆਰਾ ਟਾਕਾ ਨਹੀਂ ਨਹੀਂ ਗੁਰਦੁਆਰਾ ਸਾਹਿਬ ਦੀ ਫੇਸਬੁੱਕ ਤੇ ਵੀ ਸਾਡਾ ਫਾਰਮ ਪੇਜ ਹੈਗਾ ਆ ਐਨਰੋਲਮੈਂਟ ਵਾਲਾ ਜੇ ਨਹੀਂ ਹੈਗਾ ਤੁਸੀਂ ਗੂਗਲ ਤੇ ਜਾ ਕੇ ਸਰਚ ਮਾਰੋ ਸਿੱਖ ਚਿਲड्रन ਡੇ 2025 ਫਾਰਮ ਤੁਸੀਂ ਜਦੋਂ ਗੂਗਲ ਤੇ ਸਰਚ ਮਾਰੋਗੇ ਤੁਹਾਨੂੰ ਸਾਹਮਣੇ ਫਾਰਮ ਆ ਜਾਏਗਾ ਕਿਹੜੇ ਕਿਹੜੇ ਮੁਕਾਬਲੇ ਆ ਜਿਹੜੇ ਹੋਣਗੇ ਉਸ ਦਿਨ ਜਿਹੜੇ ਅਸੀਂ ਮੁਕਾਬਲੇ ਜਿੱਦਾਂ ਸਿੱਖ ਚਿਲਡਰਨ ਡੇ ਵਿੱਚ ਲੈ ਕੇ ਆਉਨੇ ਉਹ ਅਸੀਂ ਡਿਊਰਿੰਗ ਪੂਰੇ ਸਾਲ ਦੌਰਾਨ ਅਸੀਂ ਬੱਚਾ ਨੂੰ ਸਿੱਖਿਆ ਦਿੰਦੇ ਆ ਸਿੱਖ ਚਿਲਡਰਨ ਵਿੱਚ ਜੇ ਆਪਾਂ ਤਾਂ ਹੀ ਮਨਾਉਂਦੇ ਜੇ ਸਾਨੂੰ ਪਤਾ ਲੱਗਦਾ ਸਾਡੇ ਪੂਰੇ ਸਾਲ ਦੀ ਜਿਹੜੀ ਪੜ੍ਹਾਈ ਹੈ ਤੇ ਬੱਚਾ ਨੂੰ ਟ੍ਰੇਨਿੰਗ ਦਿੱਤੀ ਹੈਗੀ ਉਹਦਾ ਕੀ ਨਤੀਜਾ ਆਉਂਦਾ ਹੈ ਸਿੱਖ ਚਿਲਡਰਨ ਡੇ ਦੇ ਉੱਤੇ ਕਿੰਨੇ ਬੱਚੇ ਆ ਜਿਹੜੇ ਪਾਰਟਿਸਿਪੇਟ ਕਰ ਰਹੇ ਆ ਅਸੀਂ ਇਹੀ ਉਮੀਦ ਹੈ ਕਿ 1000 ਪਲੱਸ ਬੱਚਾ ਇਸ ਵਾਰੀ ਪਾਰਟਿਸਿਪੇਟ ਕਰੂਗਾ ਇਹ ਜਸਟ ਇੱਕ ਇਵੈਂਟ ਨਹੀਂ ਇਹਦੇ ਵਿੱਚ ਇਹ ਜਰੀਆ ਬਣਦਾ ਹੈ ਜਿੱਦਾਂ ਬੱਚਿਆਂ ਨੂੰ ਇਕੱਠੇ ਹੋ ਕੇ ਮਿਲਣ ਦਾ ਜਿਵੇਂ ਆਪਾਂ ਇੰਡੀਆ ਦੇਖਦੇ ਸੀ ਕਾਦਿਸ਼ ਕਰ ਰਹੇ ਹੋ ਜੀ ਪਾਰਟਿਸਪੇਟ ਸਖਾਤ ਕਰਤਨ ਤੇ ਇੱਕ ਵਿਸ਼ਾ ਇੱਕ ਸੀਗਾ ਮੇਰਾ ਕਵਿਤਾ ਜੀ ਤੇ ਇੱਕ ਸੀਗਾ ਮੇਰਾ ਸੰਤ ਗੁਰਬਾਣੀ ਜੀ ਤੇ ਕੁਇਜ਼ ਤੁਸੀਂ ਕਾਦਿਸ਼ ਭਾਗ ਲੈ ਰਹੇ ਹੋ ਇਹ ਕਵਿਜ਼ ਤੇ ਪਾਠ ਤੇ ਪਾਠ ਵਿੱਚ ਪਾਠ ਸ਼ੁੱਧ ਉਚਾਰਨ ਜਿਹੜਾ ਤੁਸੀਂ ਕਰ ਲੈਂਦੇ ਹੋ ਸਸਿਕਲ ਜੀ ਤੁਸੀਂ ਦੇਖ ਰਹੇ ਹੋ ਐਨ ਜੀ ਪੰਜਾਬੀ ਨਿਊਜ਼ ਤੇ ਮੈਂ ਹਰਮਨਪ੍ਰੀਤ ਸਿੰਘ ਤੁਸੀਂ ਸਮਝ ਹੀ ਗਏ ਹੋਵੋਗੇ ਮੈਂ ਇਸ ਟਾਈਮ ਖੜਾ ਜੀ ਸਿੱਖ ਹੈਰੀਟੇਜ ਸਕੂਲ ਨਿਊਜ਼ੀਲੈਂਡ ਟਾਕਨਿਨੀ ਦੇ ਵਿੱਚ ਸੋ ਸੁਪਰੀਮ ਸਿੱਖ ਸੁਸਾਇਟੀ ਤੇ ਕਲਗੀਧਰ ਗੁਰੂ ਘਰ ਟਾਕਨਿਨੀ ਦੇ ਅੰਡਰ ਇਹ ਸਕੂਲ ਆ ਜਿਹੜਾ ਉਹ ਚੱਲ ਰਿਹਾ ਸੋ ਟਾਕਨਿਨੀ ਦੇ ਵਿੱਚ ਇਸ ਸਕੂਲ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਨਵੀਂ ਪੀੜ੍ਹੀ ਆ ਜਿਹੜੀ ਉਹਨੂੰ ਆਪਣੇ ਵਿਰਸੇ ਨਾਲ ਆਪਣੀ ਵਿਰਾਸਤ ਨਾਲ ਆਪਣੇ ਧਰਮ ਨਾਲ ਜੋੜੀ ਰੱਖਣ ਦਾ ਜਿਹੜਾ ਉਪਰਾਲਾ ਇੱਥੇ ਕੀਤਾ ਜਾਂਦਾ ਸੋ ਬੱਚੇ ਜਿੱਥੇ ਇੱਥੇ ਪੰਜਾਬੀ ਦੀ ਜਿਹੜੀ ਭਾਸ਼ਾ ਪੰਜਾਬੀ ਮਾਂ ਬੋਲੀ ਦੀ ਜਿਹੜੀ ਸਿੱਖਿਆ ਹੋ ਲੈਂਦੇ ਆ ਨਾਲ ਦੀ ਨਾਲ ਉਹਨਾਂ ਨੂੰ ਸਿੱਖ ਧਰਮ ਦੀ ਜਾਣਕਾਰੀ ਗੁਰਬਾਣੀ ਦੇ ਬਾਰੇ ਸ਼ੁੱਧ ਉਚਾਰਨ ਕੀਰਤਨ ਇਹ ਸਿਖਲਾਈ ਹੈ ਜਿਹੜੀ ਇਹ ਵੀ ਦਿੱਤੀ ਜਾਂਦੀ ਆ ਸੋ ਜਿੱਥੇ ਸਾਰਾ ਸਾਲ ਬੱਚੇ ਇਹ ਸਾਰਾ ਕੁਝ ਸਿੱਖਦੇ ਆ ਉੱਥੇ ਹੀ ਫਿਰ ਇੱਕ ਵੱਡਾ ਦਿਨ ਆਂਦਾ ਜਦੋਂ ਉਹਨਾਂ ਦੇ ਇਮਤਿਹਾਨ ਹੁੰਦੇ ਆ ਇਮਤਿਹਾਨ ਤੋਂ ਬਾਅਦ ਇੱਥੇ ਵਿਸ਼ੇਸ਼ ਤੌਰ ਤੇ ਉਹਨਾਂ ਦਾ ਸਨਮਾਨ ਕਰਨ ਲਈ ਜਿਨ੍ਹਾਂ ਨੇ ਚੰਗੇ ਨੰਬਰ ਲਿੱਤੇ ਹੁੰਦੇ ਆ ਜਾਂ ਹੋਰ ਵਕ ਵਕ ਮੁਕਾਬਲਿਆਂ ਦੇ ਲਈ ਸਿੱਖ ਚਿਲड्रन ਦੇ ਆ ਜਿਹੜਾ ਮੁਨਾਇਆ ਜਾਂਦਾ ਸੋ ਸਿਕ ਚਿਲड्रन ਡੇ ਆਉਣ ਵਾਲੇ ਦਿਨਾਂ ਦੇ ਵਿੱਚ ਅਕਤੂਬਰ ਮਹੀਨੇ ਦੇ ਵਿੱਚ 4 ਔਰ 5 ਅਕਤੂਬਰ ਨੂੰ ਜਿਹੜਾ ਮਨਾਇਆ ਜਾ ਰਿਹਾ ਉਹਦੇ ਵਿੱਚ ਕੀ ਕੀ ਹੋਣ ਜਾ ਰਿਹਾ ਉਹ ਸਾਰੀ ਗੱਲਬਾਤ ਹੈ ਜਿਹੜੀ ਅੱਜ ਆਪਾਂ ਕਰਨੀ ਆ ਸੋ ਸਟਾਫ ਦੇ ਟੀਚਰ ਆ ਜਿਹੜੇ ਉਹ ਇਸ ਟਾਈਮ ਮੇਰੇ ਨਾਲ ਨੇ ਉਹਨਾਂ ਤੋਂ ਜਾਣਨਾ ਚਾਹਾਂਗੇ ਕਿਉਂਕਿ ਵੱਖ-ਵੱਖ ਮੁਕਾਬਲੇ ਹੋਣੇ ਆ ਉਹਦੀ ਰਜਿਸਟ੍ਰੇਸ਼ਨ ਆ ਜਿਹੜੀ ਚੱਲ ਰਹੀ ਆ ਕਾ ਨੋ ਰਜਿਸਟ੍ਰੇਸ਼ਨ ਸਮਾਪਤ ਹੋ ਰਹੀ ਹੈ ਕਿਹੜੇ ਕਿਹੜੇ ਮੁਕਾਬਲੇ ਹੋਣੇ ਆ ਕਿਹੜੀਆਂ ਕੈਟਾਗਰੀਜ਼ ਆ ਸਾਰੀ ਗੱਲਬਾਤ ਅੱਜ ਕਰਾਂਗੇ ਸੋ ਸਭ ਤੋਂ ਪਹਿਲਾਂ ਭੈਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕੀ ਕਹੋਗੇ ਹਾਂਜੀ ਭਾਜੀ ਜਿਵੇਂ ਕਿ ਸਾਰੇ ਜਾਣਦੇ ਹੀ ਹਨ ਕਿ ਹਰ ਸਾਲ ਅਕਤੂਬਰ ਦੇ ਵਿੱਚ ਅਸੀਂ ਸਿੱਖ ਹੈਰੀਟੇਜ ਸਕੂਲ ਵੱਲੋਂ ਸਿੱਖ ਸੁਪਰੀਮ ਸੁਪਰੀਮ ਸਿੱਖ ਸੁਸਾਇਟੀ ਦੇ ਉਪਰਾਲੇ ਦੇ ਸਦਕਾ ਬੱਚਿਆਂ ਵਾਸਤੇ ਇੱਕ ਵੱਡਾ ਪ੍ਰੋਗਰਾਮ ਲੈ ਕੇ ਆਉਣੇ ਆ ਸਿੱਖ ਚਿਲड्रन ਦੇ ਤੋਂ ਇਸ ਸਾਲ ਵੀ ਇਹ ਪ੍ਰੋਗਰਾਮ ਸੜਾ ਅਕਤੂਬਰ ਵਿੱਚ ਆ ਰਿਹਾ ਹੈ 4 ਤੇ 5 ਅਕਤੂਬਰ ਨੂੰ ਜਿਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਬੱਚਿਆਂ ਦੇ ਮੁਕਾਬਲੇ ਕਰਵਾਏ ਜਾਂਦੇ ਹਨ ਜਿਵੇਂ ਕਿ ਗੁਰਬਾਣੀ ਹੈ ਸੰਥਿਆ ਹੈ ਕੀਰਤਨ ਹੈ ਕਵਿਤਾ ਹੈ ਰੋਟੀ ਬਣਾਉਣਾ ਵੀ ਆਰਟ ਵੀ ਬਹੁਤ ਸਾਰੀਆਂ ਐਕਟੀਵਿਟੀਜ਼ ਹਨ ਬੱਚਿਆਂ ਵਾਸਤੇ ਤਾਂ ਬੱਚੇ ਵਕ ਵਕ ਐਕਟੀਵਿਟੀਜ਼ ਦੇ ਵਿੱਚ ਪਾਰਟਿਸਿਪੇਟ ਕਰਦੇ ਹਨ ਤੇ ਬਾਅਦ ਵਿੱਚ ਬੱਚਿਆਂ ਨੂੰ ਇਨਾਮ ਦਿੱਤੇ ਜਾਂਦੇ ਹਨ ਸੋ ਰਜਿਸਟ੍ਰੇਸ਼ਨ ਜਿਹੜੀ ਹੈਗੀ ਸਾਡੀ ਆਨਲਾਈਨ ਚੱਲ ਰਹੀ ਆ ਇਹ 14 ਅਕਤੂਬਰ ਸਤੰਬਰ ਨੂੰ ਬੰਦ ਹੋ ਜਾਣੀ ਉਸ ਤੋਂ ਬਾਅਦ ਅਸੀਂ ਕੋਈ ਵੀ ਜਿਹੜੀ ਲੇਟ ਐਂਟਰੀ ਨਹੀਂ ਲੈਣੀ ਹੈ ਸੋ ਸਾਰੇ ਪੇਰੈਂਟਸ ਨੂੰ ਸਾਰਿਆਂ ਨੂੰ ਸਾਡੀ ਬੇਨਤੀ ਹੈ ਕਿ 14 ਸਤੰਬਰ ਤੋਂ ਪਹਿਲਾਂ-ਪਹਿਲਾਂ ਆਪਣੇ ਬੱਚਿਆਂ ਨੂੰ انرੋਲ ਕਰਵਾ ਦੇਣ ਜੀ ਸੋ ਇਸ ਦੇ ਵਿੱਚ ਸਾਡਾ ਕਾਫੀ ਸਕੂਲ ਦਾ ਸਟਾਫ ਹੈ ਜਿਹੜਾ ਕਿ ਸਾਡੇ ਕੋਲ ਆਰਾਊਂਡ 30 ਦੇ ਨੇੜੇ ਜਿਹਦੇ ਵਿੱਚ ਵਲੰਟੀਅਰ ਵੀ ਹਨ ਤੇ ਹੋਰ ਵੀ ਬਹੁਤ ਸਾਰੇ ਵਲੰਟੀਅਰ ਸੇਵਾ ਕਰ ਰਹੇ ਹਨ ਸਾਰੇ ਵੱਧ ਚੜ ਕੇ ਹਿੱਸਾ ਲੈ ਰਹੇ ਹਨ ਅਗਰ ਕਿਸੇ ਬੱਚੇ ਨੂੰ ਕਿਸੇ ਨੂੰ ਕੋਈ ਹੈਲਪ ਦੀ ਜ਼ਰੂਰਤ ਹੈ ਕੋਈ ਮਦਦ ਦੀ ਜ਼ਰੂਰਤ ਹੈ ਤਾਂ ਸਾਡਾ ਸਾਰਾ ਸਟਾਫ ਹਾਜ਼ਰ ਹੈ ਜੀ ਜੀ ਸੋ ਰਣਜੀਤ ਪਾ ਜੀ ਤੁਹਾਨੂੰ ਜਾਨਣਾ ਜਾਊਂਗਾ ਜੇ 1 ਮਿੰਟ ਇੱਧਰ ਆ ਜਾਓ ਤੁਸੀਂ ਜਿਵੇਂ ਇਹਨਾਂ ਨੇ ਦੱਸ ਹੀ ਦਿੱਤਾ ਕਿ ਰਜਿਸਟ੍ਰੇਸ਼ਨ ਆ ਜਿਹੜੀ ਉਹ 14 ਸਤੰਬਰ ਨੂੰ ਬੰਦ ਹੋ ਰਹੀ ਆ ਸੋ ਅਕਸਰ ਕਈ ਵਾਰੀ ਨਾ ਇਹ ਹੁੰਦਾ ਕਿ ਚਲੋ ਕੋਈ ਨਹੀਂ ਉੱਥੇ ਆਪਣਾ ਫਲਾਣਾ ਟੀਚਰ ਹੈਗਾ ਜਾਣ ਪਛਾਣ ਜਾਂ ਆਪਣੀ ਕਮਿਊਨਿਟੀ ਦੇ ਹੀ ਬੰਦੇ ਆ ਆਪਾਂ ਬਾਅਦ ਵਿੱਚ ਰਜਿਸਟ੍ਰੇਸ਼ਨ ਜਿਹੜੀ ਕਰਵਾ ਲਾਂਗੇ ਤੇ ਰਜਿਸ 14 ਸਤੰਬਰ ਲਾਸਟ ਡੇਟ ਆ ਸ਼ਪਾਰਸ਼ ਕਿਸੇ ਦੀ ਨਹੀਂ ਜੀ ਚਲਣੀ ਜੇ ਤੁਸੀਂ ਪਾਰਟਿਸਿਪੇਟ ਕਰਵਾਉਣਾ ਆਪਣੇ ਬੱਚੇ ਨੂੰ ਤਾਂ ਜਿਹੜੇ ਬੱਚੇ ਸਾਨੂੰ ਦੇਖ ਰਹੇ ਆ ਜੇ ਕਿਸੇ ਨੇ ਕਰਨਾ ਤਾਂ ਕਹਿੰਦੇ 14 ਤਰੀਕ ਨੂੰ ਤੁਸੀਂ ਕਰ ਲਓ ਤੁਸੀਂ ਕੀ ਕਹੋ ਹਾਂਜੀ ਪਾਜੀ ਕਿਉਂਕਿ ਇਹ ਜਿਹੜਾ ਸਾਲ ਬਾ ਜਿਹੜਾ ਸਾਡਾ ਈਵੈਂਟ ਆਉਂਦਾ ਹੈਗਾ ਇਹਦੀ ਸਾਰੇ ਪੇਰੈਂਟਸ ਟੀਚਰ ਨੂੰ ਆਪਾਂ ਸ਼ੁਰੂ ਇੱਕ ਸਾਲ ਪੂਰਾ ਅਸੀਂ ਇਹ ਨਾ ਟ੍ਰੇਨਿੰਗ ਪਹਿਲਾਂ ਦਿੰਦਿਆਂ ਬੱਚੇ ਜਿਵੇਂ ਸਾਡਾ ਪੰਜਾਬੀ ਸਕੂਲ ਚੱਲਦਾ ਹੈਗਾ ਪੂਰਾ ਸਾਲ ਅਸੀਂ ਇਹਦੀ ਪੂਰੀ ਟ੍ਰੇਨਿੰਗ ਬੱਚਿਆਂ ਨੂੰ ਦਿੰਦੇ ਆਗੇ ਤਾਂ ਅਸੀਂ ਹੁਣ ਕਿਉਂ ਡੈਡਲਾਈਨ ਰੱਖਦੇ ਇਹਦੀ 14 ਸਤੰਬਰ ਤਵਾਰ ਹਾਂਜੀ ਤੁਸੀਂ ਜਿੱਦਾਂ ਕਿਹਾ ਕੋਈ ਸਿਫਾਰਸ਼ ਨਹੀਂ ਚਲਣੀ ਕੋਈ ਟੀਚਰ ਨੂੰ ਜਾਣਦਾ ਨਾ ਕਿਉਂਕਿ ਸਾਡਾ ਜਿਹੜਾ ਰੂਲ ਹੈਗਾ ਸਾਰੇ ਬੱਚਿਆਂ ਨੂੰ ਆਪਾਂ ਇਕੁਅਲ ਜਿੱਦਾਂ ਕਹਿੰਦਾ ਇਕੁਅਲ ਟ੍ਰੀਟ ਕਰਦੇ ਹੈਗੇ ਆਪਾਂ ਸਾਡੇ ਸਾਰਿਆਂ ਵਾਸਤੇ ਸੇਮ ਬਾਜੀ ਤੁਸੀਂ ਕਹੋਗੇ ਬੇਸ਼ੱਕ ਅਸੀਂ ਸਾਡੇ ਕੋਲ ਲੇਟ ਫੀਸ ਲੈ ਲਓ ਅਸੀਂ ਲੇਟ ਫੀਸ ਵੀ ਨਹੀਂ ਲੈਣੀ ਪਰ ਰਜਿਸਟ੍ਰੇਸ਼ਨ ਬੰਦ ਹੈਗੀ 14 ਸਤੰਬਰ ਤੋਂ ਬਾਅਦ ਇਸ ਲਈ ਅਸੀਂ ਇਹ ਗੁਜਾਰਿਸ਼ ਕਰਦੇ ਹਾਂ ਸਾਰੇ ਮਾਪਿਆਂ ਨੂੰ ਪਲੀਜ਼ ਕਿਰਪਾ ਕਰਕੇ ਆਪਣੀ ਰਜਿਸਟ੍ਰੇਸ਼ਨ ਕਰਵਾ ਦਿਓ ਹਾਂਜੀ ਜੀ ਤੇ ਇੱਕ ਚੀਜ਼ ਮੈਂ ਜਾਣਨੀ ਜਾਊਂਗਾ ਜਿਵੇਂ ਤੁਸੀਂ ਗੱਲ ਲੇਟ ਫੀਸ ਦੀ ਕੀਤੀ ਹੈ ਤੇ ਜਿਹੜੇ ਇਸ ਟਾਈਮ ਪੇਰੈਂਟਸ ਸਾਨੂੰ ਦੇਖ ਰਹੇ ਆ ਕੋਈ ਕਿਸੇ ਦਾ ਬੱਚਾ ਪੰਜਾਬੀ ਭਾਸ਼ਾ ਦੇ ਵਿੱਚ ਕੋਈ ਦਸਤਾਰ ਮੁਕਾਬਲੇ ਵਿੱਚ ਇਸ ਤਰ੍ਹਾਂ ਪਾਰਟੀਸ਼ਨ ਕਿਸ ਨੇ ਭਾਗ ਲੈਣਾ ਤੇ ਫੀਸ ਕਿੰਨੀ ਆ ਕਦੋਂ ਤੱਕ ਫੀਸ ਤੇ ਕਿਵੇਂ ਪੇ ਕੀਤੀ ਜਾ ਸਕਦੀ ਹਾਂਜੀ ਭਾਜੀ ਕਿਉਂਕਿ ਜਿਹੜਾ ਸਾਡਾ ਇਸ ਵਾਰ ਲਿੰਕ ਹੈਗਾ ਹਰ ਜੀਵ ਸਾਡੀ 2-3 ਸਾਲ ਤੋਂ ਅਸੀਂ ਕੀਤਾ ਹੈਗਾ ਸਾਡੀ ਆਨਲਾਈਨ ਹੀ ਫੀਸ ਹੁੰਦੀ ਆ ਆਨਲਾਈਨ ਸਾਡਾ ਫਾਰਮ ਜਿਹੜਾ ਹੈਗਾ ਤੁਸੀਂ ਗੁਰਦੁਆਰਾ ਟਾਕਾ ਨਹੀਂ ਨਹੀਂ ਗੁਰਦੁਆਰਾ ਸਾਹਿਬ ਦੀ ਫੇਸਬੁੱਕ ਤੇ ਵੀ ਸਾਡਾ ਫਾਰਮ ਪੇਜ ਹੈਗਾ ਐਨਰੋਲਮੈਂਟ ਵਾਲਾ ਜੇ ਨਹੀਂ ਹੈਗਾ ਤੁਸੀਂ Google ਤੇ ਜਾ ਕੇ ਸਰਚ ਮਾਰੋ ਸਿੱਖ ਚਿਲਡਰਨ ਡੇ 2025 ਫਾਰਮ ਤੁਸੀਂ ਜਦੋਂ Google ਤੇ ਸਰਚ ਮਾਰੋਗੇ ਤੁਹਾਨੂੰ ਸਾਹਮਣੇ ਫਾਰਮ ਆ ਜਾਏਗਾ ਤੇ ਇਹਦੀ ਜਿਹੜੀ ਸਾਡੀ ਫੀਸ ਹੈਗੀ ਆ 15 ਡਾਲਰ ਸਾਡੀ ਹੈਗੀ ਆ ਕੋਈ ਲੇਟ ਫੀਸ ਨਹੀਂ ਹੈਗੀ 14 ਸਤੰਬਰ ਤੱਕ 15 ਡਾਲਰ ਰਜਿਸਟ੍ਰੇਸ਼ਨ ਫੀਸ ਨਾਲ ਤੁਸੀਂ ਫਾਰਮ ਆਪਣ ਕਰੋ ਟੈਕਾ ਨੀ ਨੀ ਗੁਰਦੁਆਰਾ ਸਾਹਿਬ ਦੀ ਫੇਸਬੁੱਕ ਤੋਂ ਕਰੋ ਕਿਤੇ ਵੀ ਤੁਸੀਂ ਫੋਨ ਡਾਊਨਲੋਡ ਕਰਕੇ ਕਰ ਸਕਦੇ ਆ ਹਾਂਜੀ ਜੀ ਸੋ ਜਿਵੇਂ ਨੇ ਦੱਸ ਹੀ ਦਿੱਤਾ ਜੀ 15 ਡਾਲਰ ਫੀਸ ਆ ਤੇ ਤੁਸੀਂ 14 ਸਤੰਬਰ ਲਾਸਟ ਡੇਟ ਆ 14 ਸਤੰਬਰ ਨੂੰ ਜਿਹੜੀ ਇਹ ਰਜਿਸਟ੍ਰੇਸ਼ਨ ਆ 15 ਨੂੰ ਇਹ ਬੰਦ ਹੋ ਜਾਣੀ 14 ਰਾਤ ਨੂੰ ਯਾਨੀ ਕਿ ਰਜਿਸਟ੍ਰੇਸ਼ਨ ਬੰਦ ਹੋ ਜੂਗੀ ਉੱਤੇ ਬਾਅਦ ਫਿਰ ਸਿਪਾਰਸ਼ ਵੀ ਕੋਈ ਨਹੀਂ ਤੇ ਲੇਟ ਫੀਸ ਵਾਲਾ ਵੀ ਆਪਸ਼ਨ ਜਿਹੜਾ ਕਹਿੰਦੇ ਨਹੀਂ ਕੋਈ ਰੱਖਿਆ ਗਿਆ ਵੀ ਲੇਟ ਫੀਸ ਨਾਲ ਜਿਹੜੀ ਆਪਾਂ ਰਜਿਸਟ੍ਰੇਸ਼ਨ ਆ ਕਰਵਾ ਲਾਂਗੇ ਸੋ ਵਾਕਈ ਹੀ ਤਕਨੀਕ ਇਹ ਜਿਵੇਂ ਕੰਪਿਊਟਰ ਦਾ ਯੋਗਾ ਤੇ ਕੰਪਿਊਟਰ ਤੇ ਜਿਹੜੀ ਚੀਜ਼ ਫਿਰ ਬੰਦ ਹੋਗੀ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਹੋਰ ਆਪਸ਼ਨ ਹੋਊਗੀ ਕਿ ਉਹ ਦੁਆਰਾ ਖੁੱਲੀ ਜਾ ਸਕੇ ਮੈਂ ਥੋੜੀ ਜੀ ਜਾਣਕਾਰੀ ਲੈਣੀ ਚਾਹੂੰਗਾ ਕਿਹੜੇ ਕਿਹੜੇ ਮੁਕਾਬਲੇ ਆ ਜਿਹੜੇ ਹੋਣਗੇ ਉਸ ਦਿਨ ਜਿਵੇਂ ਦਸਤਾਰ ਮੁਕਾਬਲਿਆਂ ਦਾ ਦੱਸਿਆ ਜਾਂ ਤੁਸੀਂ ਇਹਨਾਂ ਦੱਸਿਆ ਕਿ ਰੋਟੀ ਦੇ ਰੋਟੀ ਮੇਕਿੰਗ ਦਾ ਮੁਕਾਬਲਾ ਹੁੰਦਾ ਕੀਰਤਨ ਕਵਿਸ਼ਰੀ ਬਹੁਤ ਸਾਰੇ ਮੁਕਾਬਲੇ ਹੁੰਦੇ ਆ ਇੱਕ ਵਾਰੀ ਸੰਖੇਪ ਚ ਥੋੜਾ ਜਰੂਰ ਦੱਸਦੇ ਆਪਾ ਜੀ ਕਿਉਂਕਿ ਜਿੱਦਾਂ ਹੁਣ ਸਾਡਾ ਸਕੂਲ ਚੱਲਦੇ ਨੂੰ ਬਹੁਤ ਸਾਲ ਹੋ ਗਏ ਆ ਜਿਹੜੇ ਅਸੀਂ ਮੁਕਾਬਲੇ ਜਿੱਦਾਂ ਸਿੱਖ ਚਿਲਡਰਨ ਡੇ ਵਿੱਚ ਲੈ ਕੇ ਆਉਨੇ ਉਹ ਅਸੀਂ ਡਿਊਰਿੰਗ ਪੂਰੇ ਸਾਲ ਦੌਰਾਨ ਅਸੀਂ ਬੱਚਾ ਨੂੰ ਸਿੱਖਿਆ ਦਿੰਦੇ ਆ ਜਿੱਦਾਂ ਕੀਰਤਨ ਦੇ ਮੁਕਾਬਲੇ ਹੁੰਦੇ ਆਗੇ ਸਾਡੀ ਇੱਥੇ ਗੁਰਬਾਣੀ ਦਾ ਕੀਰਤਨ ਦੀ ਸੰਸਥਾ ਕਲਾਸ ਚੱਲਦੀ ਆ ਅਸੀਂ ਕੀਰਤਨ ਦੀ ਕਲਾਸਾਂ ਚੱਲਦੀਆਂ ਆ ਗਿਆ ਦਮਾਲਾ ਜਿਹੜਾ ਇਸ ਕਾਰਨੇ ਬੱਚਾ ਨੂੰ ਸਿਖਲਾਈ ਦਿੱਤੀ ਜਾਂਦੀ ਆ ਦਸਤਾਰਬੰਦੀ ਗੱਤਕੇ ਦੀ ਕਲਾਸਾਂ ਲੱਗਦੀਆਂ ਆ ਗਿਆ ਸਪੀਚ ਕਵਿਤਾ ਕਵੀਸ਼ਰੀ ਸਾਰੀਆਂ ਟੀਚ ਸਾਡੇ ਕੁਇਜ਼ ਹੁੰਦਾ ਹੈਗਾ ਅਸੀਂ ਪੂਰੇ ਸਾਲ ਦੇ ਦੌਰਾਨ ਸਾਰੀਆਂ ਆਪ ਜਿੰਦੇ ਆ ਤੇ ਬਾਅਦ ਵਿੱਚ ਸਿੱਖ ਚਿਲਡਰਨ ਦੇ ਜਿਹੜਾ ਇੱਕ ਏਦਾਂ ਦੀ ਸਾਡੀ ਪ੍ਰਤੀਯੋਗਤਾ ਜਿਹਦੇ ਵਿੱਚ ਤੁਸੀਂ ਕਹਿੰਦੇ ਨਾ ਆਪਾਂ ਪੂਰਾ ਸਾਲ ਜੋ ਪੜਾਇਆ ਉਸ ਟਾਈਮ ਆਪਾਂ ਨਿਚੋੜ ਕੱਢਣਾ ਹੁੰਦਾ ਆ ਤੇ ਸਿੱਖ ਚਿਲਡਰਨ ਵਿੱਚ ਜੇ ਆਪਾਂ ਤਾਂ ਹੀ ਮਨਾਉਂਦੇ ਜੋ ਸਾਨੂੰ ਪਤਾ ਲੱਗਦਾ ਸਾਡੇ ਪੂਰੇ ਸਾਲ ਦੀ ਜਿਹੜੀ ਪੜ੍ਹਾਈ ਆਪਾਂ ਬੱਚਾ ਨੂੰ ਟ੍ਰੇਨਿੰਗ ਦਿੱਤੀ ਹੈਗੀ ਉਹਦਾ ਕੀ ਨਤੀਜਾ ਆਉਂਦਾ ਆ ਸੋ ਇਸ ਵੇਸ ਦਸਤਾਰ ਮੁਕਾਬਲੇ ਜਿਵੇਂ ਤੁਹਾਨੂੰ ਮੈਂ ਪਹਿਲਾਂ ਕੀਰਤਨ ਮੁਕਾਬਲੇ ਸੰਤਿਆ ਸਿੱਖ ਹਾਰਟ ਕੁイズ ਹੋਰ ਰੋਟੀ ਮੁਕਾਬਲਾ ਜਿਹੜਾ ਅੱਜ ਕੱਲ੍ਹ ਅਸੀਂ ਅਜ ਤਿੰਨ ਕ ਸਾਲ ਪਹਿਲਾਂ ਸ਼ੁਰੂ ਕੀਤਾ ਸੀਗਾ ਕਿਉਂਕਿ ਏਦਾਂ ਸੀ ਕਿ ਰੋਟੀਆਂ ਸਿਰ ਤੱਕ ਹੀ ਸੀ ਗਿਆ ਕਿ ਕੁੜੀਆਂ ਬਣਾ ਸਕਦੇ ਪਰ ਜਦੋਂ ਆਪਾਂ 3 ਸਾਲ ਤੋਂ ਸ਼ੁਰੂ ਕੀਤਾ ਰੋਟੀ ਮੁਕਾਬਲਾ ਪਰੌਠਾ ਮੁਕਾਬਲਾ ਮੁੰਡੇ ਜ਼ਿਆਦਾਤਰ ਲੈ ਕੇ ਜਾ ਰਹੇ ਕੁਇਜ਼ ਵਿੱਚ ਉਹ ਵਨ ਹੋ ਰਹੇ ਹੈਗੇ ਆ ਤੇ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਜਿਹੜੀ ਸਾਡੀ ਆਪ ਪੰਜਾਬੀ ਪਾਸ਼ਾ ਜਿਹੜੀ ਸਾਡੀ ਮਾਂ ਬੋਲੀ ਆ ਉਹਨੂੰ ਤਾਂ ਉਤਸ਼ਾਹਿਤ ਕਰੀਏ ਜਿਹੜੀ ਸਾਡੇ ਰੋਜ਼ ਆਪਣੇ ਕਿੱਤੇ ਆ ਪੰਜਾਬੀ ਕਿੱਤੇ ਆ ਆਪਾਂ ਘਰ ਆਵੇ ਜਿਹੜੇ ਕੰਮ ਕਰਦੇ ਉਹਨਾਂ ਨੂੰ ਵੀ ਆਪਾਂ ਅੱਗੇ ਲੈ ਕੇ ਆਈਏ ਤੇ ਇਸ ਕਰਕੇ ਬਹੁਤ ਜ਼ਿਆਦਾ ਸਾਨੂੰ ਪੇਰੈਂਟਸ ਲੋਕ ਵੀ ਬਹੁਤ ਸ਼ਾਹਤ ਕੀਤਾ ਜਾਂਦਾ ਕਿ ਤੁਸੀਂ ਬਹੁਤ ਵਧੀਆ ਕਰ ਰਹੇ ਆ ਤੇ ਇਸ ਕਰਕੇ ਮੈਂ ਤਾਂ ਕਹਿੰਨੀ ਆ ਪਲੀਜ਼ ਸਾਰੇ ਜਾਣੇ ਆਓ ਤਾਂ ਆਪਾਂ ਇਹਨੂੰ ਇੱਕ ਹੋਰ ਬਹੁਤ ਸਕਸੈਸਫੁਲ ਇਵੈਂਟ ਬਣਾਈ ਹੈ ਜੀ ਨਾ ਉਹਨਾਂ ਦਾ ਸ਼ੁੱਧ ਗੁਰਬਾਣੀ ਉਚਾਰਨ ਦੀ ਉਹ ਵੀ ਆਪਣੇ ਕੋਲ ਕਲਾਸ ਹੈ ਉਹ ਵੀ ਆਪਣਾ ਇੱਕ ਮੁਕਾਬਲਾ ਆ ਇੱਕ ਤਾਂ ਆਪਣੇ ਕੋਲ ਮਤਲਬ ਕਿ ਗੁਰਬਾਣੀ ਦਾ ਆ ਇੱਕ ਸ਼ੁੱਧ ਉਚਾਰਨ ਦਾ ਆ ਜੀ ਹਾਂਜੀ ਇਹ ਦੋਨੋਂ ਵੱਖਰੇ ਵੱਖਰੇ ਆ ਉਹਦੇ ਵਿੱਚ ਵੀ ਕਾਫੀ ਸਾਰੇ ਬੱਚੇ ਭਾਗ ਲੈਂਦੇ ਆ ਉਹਦੇ ਨਾਲ ਨਾਲ ਬੱਚੇ ਸਿੱਖਦੇ ਵੀ ਆ ਕਿ ਅਸੀਂ ਕਿਦਾਂ ਗੁਰਬਾਣੀ ਪੜ੍ਹਨੀ ਆ ਤੇ ਹੋਰ ਵੀ ਬਹੁਤ ਕੁਝ ਆ ਤੇ ਸੋ ਸਾਰੇ ਸਾਡੀ ਨੂੰ ਇਹੀ ਅਪੀਲ ਆ ਸਾਰੇ ਪੇਰੈਂਟਸ ਨੂੰ ਕਿ ਉਹ ਜਲਦੀ ਜਲਦੀ ਆਪਣੇ ਬੱਚਿਆਂ ਦੇ ਫੋਂ ਪਰ ਦਿਨ ਤਾਂ ਜੋ ਤੇ ਜਿਵੇਂ ਤੁਸੀਂ ਰੋਟੀ ਮੇਕਿੰਗ ਦੇ ਵਿੱਚ ਮੁੰਡਿਆਂ ਦੀ ਗੱਲ ਕੀਤੀ ਆ ਤੇ ਦਸਤਾਰ ਮੁਕਾਬਲਿਆਂ ਦੇ ਨਾਲ ਨਾਲ ਮੈਂ ਦੇਖਿਆ ਕੁੜੀਆਂ ਦੇ ਵਿੱਚ ਤੁਸੀਂ ਵੀ ਦੋਨਾਂ ਨੇ ਕਿਸ ਕੀ ਬੜੀ ਸੋਹਣੀ ਸਜਾਈ ਹੋਈ ਆ ਇਹ ਮੁਕਾਬਲੇ 'ਚ ਕੁੜੀਆਂ ਵੀ ਵੱਡੇ ਪੱਧਰ ਦੇ ਹਿੱਸਾ ਜੜੀਆਂ ਲੰਨੀਆਂ ਤੇ ਉਹਨਾਂ ਲਈ ਕੀ ਕਹੂੰਗੇ ਭਾਜੀ ਉਹਨਾਂ ਵਾਸਤੇ ਬਹੁਤ ਸ਼ਾਹਤ ਵਾਲੀ ਗੱਲ ਹੈ ਕਿ ਸਾਨੂੰ ਮਾਣ ਮਹਿਸੂਸ ਹੁੰਦਾ ਕਿ ਆਪਾਂ ਇਦਾਂ ਦੀ ਕੰਟਰੀ ਵਿੱਚ ਬਾਹਲੀ ਮੁਲਕਾਂ ਵਿੱਚ ਰਹਿ ਕੇ ਸਾਡੀਆਂ ਕੁੜੀਆਂ ਇੱਥੋਂ ਦੀ ਬੋਰ ਨਹੀਂ ਆਗੀਆਂ ਇੱਥੇ ਸਕੂਲਾਂ ਬੋਰਨ ਨੂੰ ਬਰੋਟ ਤੇ ਉਹਨਾਂ ਨੂੰ ਮਾਣ ਮਹਿਸੂਸ ਹੁੰਦਾ ਹੁਣ ਅਸੀਂ ਵੀ ਦੋਸਤਾਰ ਬਣਨੀ ਹੈ ਸਾਨੂੰ ਹੁੰਦਾ ਬੱਚਿਆਂ ਦੇ ਵਿੱਚ ਕੁੜੀਆਂ ਦੇ ਵਿੱਚ ਵੀ ਮੁੰਡਿਆਂ ਦੇ ਵਿੱਚ ਵੀ ਬਹੁਤ ਉਤਸ਼ਾਹ ਹੈ ਉਹ ਆਪਣੇ ਉਤਸ਼ਾਹ ਦੇ ਨਾਲ ਹੀ ਇਹ ਸਾਰਾ ਮੁਕਾਬਲੇ ਦੇ ਵਿੱਚ ਜੋ ਵੀ ਹਿੱਸਾ ਲੈਂਦੇ ਆਪਣੇ ਉਤਸ਼ਾਹ ਦੇ ਨਾਲ ਹੀ ਲੈਂਦੇ ਆ ਤੇ ਕੁੜੀਆਂ ਇਸ ਵਾਰੀ ਵੀ ਰਜਿਸਟ੍ਰੇਸ਼ਨ ਕਰਵਾ ਰਹੀਆਂ ਬਿਲਕੁਲ ਹਾਂਜੀ ਜੀ ਬੱਚਿਆਂ ਵਾਸਤੇ ਦੋਨਾਂ ਵਾਸਤੇ ਯਾ ਕੁੜੀਆਂ ਵਾਸਤੇ ਵੀ ਮੁੰਡਿਆਂ ਵਾਸ ਸੇ ਦਸਤਾਰ ਮੁਕਾਬਲੇ ਜਿਹੜੇ ਉਹ ਵੀ ਹੋਣਗੇ ਤੇ ਜਿਹੜੀਆਂ ਸਾਡੀਆਂ ਬੱਚੀਆਂ ਸਾਡੀਆਂ ਭੈਣਾਂ ਕਿਸਕੀ ਸਜਾਨੀਆਂ ਤੇ ਜੇਕਰ ਉਹ ਵੀ ਇਹਨਾਂ ਮੁਕਾਬਲਿਆਂ ਦੇ ਵਿੱਚ ਭਾਗ ਲੈਣਾ ਚਾਹੁੰਦੀਆਂ ਤਾਂ ਡੇਟ ਪਹਿਲਾਂ ਵੀ ਅਸੀਂ ਦੱਸ ਚੁੱਕੇ ਹਾਂ 14 ਸਤੰਬਰ ਜਿਹੜੀ ਲਾਸਟ ਡੇਟ ਆ ਜੀ ਰਜਿਸਟ੍ਰੇਸ਼ਨ ਆਪਣੀ ਜਰੂਰ ਕਰਵਾ ਲਓ ਰਜਿਸਟ੍ਰੇਸ਼ਨ 14 ਸਤੰਬਰ ਰਾਤ ਨੂੰ ਫਿਰ ਬੰਦ ਹੋ ਜਾਣੀ ਆ ਫਿਰ ਕੋਈ ਸ਼ਿਫਾਰਿਸ਼ ਵਗੈਰਾ ਜਿਹੜੀ ਨਹੀਂ ਚੱਲਣੀ ਸੋ ਇੱਕ ਚੀਜ਼ ਜਿਹੜੀ ਮੈਨੂੰ ਬੜੀ ਚੰਗੀ ਲੱਗੀ ਆ ਕਿ ਬਿੱਤੇ ਦਿਨੀ ਨਾ ਕੈਨੇਡਾ ਤੋਂ ਕੁਝ ਬੰਦੇ ਆਏ ਉਹਨਾਂ ਨੇ ਇੱਕ ਗੱਲ ਕਹੀ ਕਿ ਯਾਰ ਨਿਊਜ਼ੀਲੈਂਡ ਦੀ ਜਿਹੜੀ ਪੀੜ੍ਹੀ ਆ ਨਾ ਨਿਊਜ਼ੀਲੈਂਡ ਦੇ ਜਿਹੜੇ ਬੱਚੇ ਆ ਇਹ ਪੰਜਾਬੀ ਬੜੀ ਸ਼ੁੱਧ ਬੋਲਦੇ ਆ ਕਿਤੇ ਨਾ ਕਿਤੇ ਇੱਕ ਰੀਜ਼ਨ ਤਾਂ ਇਹ ਵੀ ਹੈਗਾ ਕਿ ਇੱਥੇ ਜਿਹੜੇ ਮਾਈਗ੍ਰੈਂਟਸ ਆ ਸੀ ਇਹ ਉੰਨੇ ਜਿਆਦਾ ਪੁਰਾਣੇ ਸਮੇਂ ਤੋਂ ਨਹੀਂ ਹੈਗੇ ਇੱਥੇ ਹਲੇ ਜਿਹੜਾ ਗੈਪ ਆ ਉਹ ਜਿਆਦਾ ਨਹੀਂ ਪਿਆ ਇਹ ਵੀ ਇੱਕ ਫਰਕ ਹੈਗਾ ਦੂਸਰਾ ਹੈਗਾ ਕਿ ਇੱਥੇ ਜਿਹੜੇ ਗੁਰੂ ਘਰਾਂ ਦੇ ਵਿੱਚ ਇਹ ਪੰਜਾਬੀ ਕਲਾਸਾਂ ਬੱਚਿਆਂ ਨੂੰ ਪੰਜਾਬੀ ਬੋਲੀ ਦੇ ਨਾਲ ਪੰਜਾਬੀ ਵਿਰਸੇ ਦੇ ਨਾਲ ਔਰ ਖਾਸ ਤੌਰ ਤੇ ਆਪਣੇ ਧਰਮ ਦੇ ਨਾਲ ਜੋੜ ਕੇ ਰੱਖਣ ਦੀ ਜਿਹੜੀ ਸਿਖਲਾਈ ਦਿੱਤੀ ਜਾ ਰਹੀ ਆ ਇਹ ਬਹੁਤ ਵੱਡਾ ਇੱਕ ਉਪਰਾਲਾ ਤੇ ਸਿੱਖ ਹੈਰੀਟੇਜ ਸਕੂਲ ਇਸ ਉਪਰਾਲੇ ਨੂੰ ਬਖੂਬੀ ਇਹ ਰਾਨਿਵਾ ਰਿਹਾ ਤੇ ਸਭ ਤੋਂ ਵੱਡੀ ਗੱਲ ਕਿ ਇਸ ਵਾਰ ਦਾ ਮਨਾਇਆ ਜਾ ਰਿਹਾ ਸਿਕਸ ਚਿਲड्रन ਡੇ ਆ ਜਿਹੜਾ ਇਹ 350 ਸਾਲਾ ਗੁਰੂ ਤੇਗ ਬਹਾਦਰ ਜੀ ਦੇ ਸ਼ੀਦੀਪੁਰਬ ਨੂੰ ਸਮਰਪਿਤ ਆ ਤੇ ਇਹਦੇ ਤੇ ਗੱਲਬਾਤ ਜਿਹੜੀ ਆਪਾਂ ਨਾਲ ਹੋਰ ਟੀਚਰਜ਼ ਆ ਉਹਨਾਂ ਨਾਲ ਵੀ ਕਰਾਂਗੇ ਤੇ ਇੱਕ ਚੱਕਰ ਆਪਾਂ ਸਕੂਲ ਦਾ ਜਿਹੜਾ ਉਹ ਵੀ ਲਾਵਾਂਗੇ 25 ਜਿਹੜੇ ਕਮਰੇ ਆ ਇੱਥੇ ਇਸ ਟਾਈਮ ਤਿਆਰ ਕੀਤੇ ਗਏ ਆ ਸਕੂਲ ਦੇ ਲਈ ਸਪੈਸ਼ਲ ਸਪੇਸ ਆ ਜਿਹੜੀ ਉਹ ਦਿੱਤੀ ਗਈ ਆ 25 ਕਮਰਿਆਂ ਦੇ ਵਿੱਚ ਜਿਹੜੀਆਂ ਵਕ ਵਕਤ ਕਲਾਸਾਂ ਜਿਹੜੀਆਂ ਉਹ ਲੱਗਦੀਆਂ ਸੋ ਕੇਜੀ ਤੋਂ ਲੈ ਕੇ 8ਵੀਂ ਤੱਕ ਦੇ ਜਿਹੜੇ ਇਹ ਕੈਟਾਗਰੀ ਆ ਰੱਖੀ ਗਈ ਆ 8ਵੀਂ ਜਮਾਤ ਤੱਕ ਪੰਜ ਕਲਾਸਾਂ ਮੇਰੇ ਖਿਆਲ ਨਾਲ ਗੁਰੂ ਘਰ ਦੇ ਅੰਦਰ ਜਿਹੜੀ ਆ ਬਿਲਡਿੰਗ ਦੇ ਵਿੱਚ ਲੱਗਦੀਆਂ ਸੋ ਸਾਰਾ ਕੁਝ ਜਿਹੜਾ ਇੱਕ ਵਾਰੀ ਤੁਹਾਨੂੰ ਉਹ ਵੀ ਨਾਲ-ਨਾਲ ਜ਼ਰੂਰ ਦਿਖਾਉਂਦੇ ਆ ਕਿਸ ਤਰ੍ਹਾਂ ਦੇ ਕਲਾਸਾਂ ਦੇ ਵਿੱਚ ਪ੍ਰਬੰਧ ਆ ਕਿਸ ਤਰ੍ਹਾਂ ਦਾ ਸਟਾਫ ਆ ਸਟਾਫ ਦੇ ਨਾਲ ਵੀ ਗੱਲਬਾਤ ਆ ਜਿਹੜੀ ਅੱਗੇ ਜਾ ਕੇ ਕਰਦੇ ਆ ਸੋ ਸਿਕਸ ਚਿਲड्रन ਦੇ ਬਾਰੇ ਜਾਣਕਾਰੀ ਇੰਨੀ ਕੀ ਆ ਕਿ 14 ਤਰੀਕ ਨੂੰ ਜਿਹੜੀ ਆਪਣੀ ਰਜਿਸਟ੍ਰੇਸ਼ਨ ਆ ਉਹ ਬੰਦ ਹੋ ਰਹੀ ਆ ਜੀ ਭੈਣ ਜੀ ਕੀ ਕਹਿਣਾ ਚਾਹੋਗੇ ਜੀ ਇੱਕ ਚੀਜ਼ ਹੋਰ ਕਹਿਣੀ ਸੀ ਕਿ ਬੱਚੇ ਸਿਰਫ ਆਕਲੈਂਡ ਤੋਂ ਹੀ ਨਹੀਂ ਆ ਰਹੇ ਸਿਕਸ ਚਿਲड्रन ਦੇ ਲਈ ਪੂਰੇ ਨਿਊਜ਼ੀਲੈਂਡ ਦੇ ਵਿੱਚੋਂ ਆ ਰਹੇ ਆ ਬਲਕਿ ਆਸਟ੍ਰੇਲੀਆ ਤੋਂ ਵੀ ਆ ਰਹੇ ਆ ਸੋ ਤਾਂ ਕਰਕੇ ਸਾਰਿਆਂ ਨੂੰ ਕਿ ਸਾਡੇ ਕੋਲ ਕਾਫੀ ਗਿਣਤੀ ਦੇ ਵਿੱਚ ਬੱਚੇ ਹੋ ਜਾਂਦੇ ਆ ਸੋ ਤਾਂ ਇਹ ਦੱਸਣਾ ਜ਼ਰੂਰੀ ਸੀ ਕਿ ਬੱਚੇ ਕੱਲੇ ਆਕਲੈਂਡ ਦੇ ਨਹੀਂ ਹੈ ਬਾਹਰੋਂ ਵੀ ਆ ਰਹੇ ਸਾਰੇ ਲੋ ਜੀ ਹੋਰ ਭਾਜੀ ਕਿ ਜਿਵੇਂ ਬੱਚੇ ਪਾਰਟਿਸਪੇਟ ਕਰ ਦੇਣਾ ਕੋਈ ਵੀ ਬੱਚਾ ਚਾਹੇ ਕੋਈ ਇਸ ਨੂੰ ਨਾਮ ਮਿਲੇ ਕੋਈ ਫਸਟ ਸੈਕਿੰਡ ਥਰਡ ਪੋਜੀਸ਼ਨਾਂ ਤਾਂ ਆਂਦੀਆਂ ਆਂਦੀਆਂ ਕੋਈ ਵੀ ਬੱਚਾ ਆਂਦਾ ਉਹ ਖਾਲੀ ਹੱਥ ਨਹੀਂ ਉਹਨੂੰ ਭੇਜਦੇ ਹੈਗੇ ਕਿਉਂਕਿ ਸੁਪਰਿੰਗ ਸਿਕਸ ਸੁਸਾਇਟੀ ਦੇ ਉਪਰਾਲੇ صدਕਾ ਹਰੇਕ ਬੱਚੇ ਨੂੰ ਗਿਵਵੇਅ ਦਿੱਤੇ ਜਾਂਦੇ ਆ ਔਰ ਇਸ ਵਾਰ ਅਸੀਂ ਸਾਰੇ ਬੱਚਿਆਂ ਨੂੰ ਵਾਊਚਰ ਦਵਾ ਗਏ ਸਾਰੇ ਬੱਚਾ ਨੂੰ ਕੋਈ ਕੋਈ ਵੀ ਆਵਾ ਜਿਹਨੇ ਵੀ ਪਾਰਟਿਸਪੇਟ ਜਿਹਨੇ ਵੀ ਰਜਿਸਟ੍ਰੇਸ਼ਨ ਕੀਤੀ ਆ ਉਹ ਹਰੇਕ ਬੱਚੇ ਨੂੰ ਪ੍ਰਾਈਜ਼ ਦਿੱਤੇ ਜਾਣਗੇ ਘਰ ਆਪਣੇ ਖਾਲੀ ਹੱਥ ਕੋਈ ਨਹੀਂ ਜਾਏਗਾ ਇਸ ਕਰਕੇ ਪੇਰੈਂਟਸ ਨੂੰ ਬੇਨਤੀ ਆ ਬੱਚਾ ਨੂੰ ਲੈ ਕੇ ਆਉ ਉਤਸ਼ਾਹ ਪੈਦਾ ਹੁੰਦਾ ਕਿ ਆਪਣੇ ਵਿਰਸੇ ਨਾਲ ਜੋੜੀਏ ਸਾਰਿਆਂ ਨੂੰ ਜੀ ਸੋ ਜੀ ਮੈਂ ਦੱਸਿਆ ਸੀ ਕਿ ਹਜ਼ਾਰ ਕਿ ਬੱਚਾ ਇਸ ਸਕੂਲ ਦੇ ਵਿੱਚ ਇਸ ਟਾਈਮ ਜਿਹੜੀ ਸਿੱਖਿਆ ਉਹ ਲੈ ਰਿਹਾ ਤੇ ਹਰ ਸੈਟਰਡੇ ਇਹ 3 ਘੰਟੇ ਦੀ ਕਲਾਸ ਆ ਜਿਹੜੀ 2 ਤੋਂ 5 ਤੱਕ ਚੱਲਦੀ ਆ ਸੋ ਇਹਨਾਂ ਨੇ ਦੱਸਿਆ ਕਿ ਜਿਹੜੀ 6 ਚਿਲड्रन ਦੇ ਡੇ ਦੇ ਮੌਕੇ ਵੱਖ-ਵੱਖ ਮੁਕਾਬਲੇ ਕਰਵਾਏ ਜਾ ਰਹੇ ਆ ਉਹਦੇ ਵਿੱਚ ਇਕੱਲੇ ਇਸ ਸਕੂਲ ਦੇ ਹੀ ਨਹੀਂ ਵੱਖ-ਵੱਖ ਸ਼ਹਿਰਾਂ ਤੋਂ ਤੇ ਇੱਥੋਂ ਤੱਕ ਕਿ ਆਸਟ੍ਰੇਲੀਆ ਤੋਂ ਜਿਹੜੇ ਬੱਚੇ ਆ ਉਹ ਵੀ ਆ ਰਹੇ ਆ ਸੋ ਉਹ ਵੀ ਜਿਹੜੇ ਹਿੱਸਾ ਵੱਖ-ਵੱਖ ਮੁਕਾਬਲਿਆਂ ਦੇ ਵਿੱਚ ਲੈਣਗੇ ਸੋ ਨਾਲ ਦੀ ਨਾਲ ਚੱਕਰ ਲਾਉਂਦੇ ਆ ਜੀ ਸਕੂਲ ਦਾ ਤੇ ਹੋਟੀਚਰਾਂ ਦੇ ਨਾਲ ਗੱਲਬਾਤ ਆ ਜਿਹੜੀ ਉਹ ਵੀ ਕਰਦੇ ਆ ਸੋ ਲੋ ਜੀ ਅਸੀਂ ਸਕੂਲ ਦੇ ਕੈਂਪਸ ਦੇ ਵਿੱਚ ਖੜੇ ਆ ਤੇ ਸਕਰੀਨ ਤੇ ਤੁਸੀਂ ਦੇਖ ਹੀ ਰਹੇ ਹੋ ਮੇਨਾ ਖੜੇ ਨੇ ਜਗਦੀਪ ਸਿੰਘ ਜਿਹੜੇ ਐ ਸਕੂਲ ਦੀ ਪ੍ਰਬੰਧਕੀ ਬੋਰਡ ਆ ਜਿਹੜਾ ਉਹਦੇ ਵਿੱਚ ਆ ਸੋ ਪਾਜੀ ਸਭ ਤੋਂ ਪਹਿਲਾਂ ਤਾਂ ਬੜਾ ਚੰਗਾ ਲੱਗਿਆ ਇੱਥੇ ਆ ਕੇ ਕਿਉਂਕਿ ਪਹਿਲਾਂ ਹੁੰਦਾ ਸੀ ਕਿ ਬਹੁਤੀਆਂ ਕਲਾਸਾਂ ਜਿਹੜੀਆਂ ਉੱਪਰ ਦਰਵਾਰ ਹਾਲਚ ਲੱਗਦੀਆਂ ਸੀ ਪਰ ਹੁਣ ਰੂਮ ਆ ਜਿਹੜੇ ਅਲੱਗ-ਅਲੱਗ ਕੰਦੇ ਬਣਾਤੇ ਗਏ ਆ ਹਰ ਇੱਕ ਕਲਾਸ ਨੂੰ ਅਲੱਗ ਜਿਹੜਾ ਕਲਾਸਰੂਮ ਆ ਉਹ ਦਿੱਤਾ ਗਿਆ ਤੇ ਥੋੜੀ ਜੀ ਜਾਣਕਾਰੀ ਜ਼ਰੂਰ ਵੈਗੁਰਜੀ ਕਾ ਖਾਲਸਾ ਵੈਗੁਰਜੀ ਕੀ ਫਤਿਹ ਹਾਂਜੀ ਵੀਰ ਜਿੱਦਾਂ ਤੁਸੀਂ ਦੇਖ ਸਕਦੇ ਇੱਥੇ 25 ਰੂਮ ਨਵੇਂ ਬਣਾ ਦਿੱਤੇ ਗਏ ਨੇ ਸਾਡੀ ਕੋਸ਼ਿਸ਼ ਹੈ ਕਿ ਬੱਚਿਆਂ ਨੂੰ ਜਿੱਦਾਂ ਸੇਫਟੀ ਕਰਕੇ ਇੱਕ ਥਾਂ ਇਕੱਠੇ ਕੀਤੇ ਜਾਵੇ ਇੱਕ ਸਕੂਲ ਦਾ ਢਾਂਚਾ ਬਣਾਇਆ ਜਾਵੇ ਅਜੇ ਵੀ ਸਟਿਲ ਸਾਡੀਆਂ 4 ਕਲਾਸਾਂ ਉੱਪਰ ਨੇ ਦਰਬਾਰ ਹਾਲ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਵੀ ਢੇਠਾਂ ਲਿਆਂਦੀਆਂ ਜਾਣ ਤੇ ਅ ਜਿਵੇਂ ਤੁਸੀਂ ਦੇਖ ਸਕਦੇ ਹੋ ਜਿੱਦਾਂ ਇੱਥੇ ਬੱਚੇ ਨੇ ਤੇ ਅਸੀਂ ਹੌਲੀ-ਹੌਲੀ ਕੋਸ਼ਿਸ਼ ਕਰ ਰਹੇ ਹਾਂ ਜੋ ਬੱਚਿਆਂ ਦਾ ਖਾਣ-ਪੀਣ ਦਾ ਜਿਹੜਾ ਹੈਗਾ ਆ ਉਹ ਵੀ ਇੱਥੇ ਲਿਆੰਦਾ ਜਾਵੇ ਸੇਫਟੀ ਕਰਕੇ ਜੀ ਤੇ ਬਾਕੀ ਮੈਂ ਤੁਹਾਨੂੰ ਦਿਖਾ ਦੇਣਾ ਸਾਡੇ ਪਿੱਛੇ ਕੀਰਤਨ ਦੀ ਕਲਾਸ ਹੈ ਇੱਥੇ ਗੁਰਬਾਣੀ ਕੀਰਤਨ ਦੀ ਬੱਚੇ ਸੰਖਿਆ ਲੈਂਦੇ ਅਭਿਆਸ ਕਰਦੇ ਨੇ ਹੂੰ ਤੇ ਇੱਕ ਚੀਜ਼ ਮੈਂ ਜਾਣਨੀ ਜਾਊਂਗਾ ਤੋਂ ਹੱਤੋਂ 1000 ਬੱਚਾ ਇੱਥੇ ਜਿਹੜਾ ਵੱਖ-ਵੱਖ ਉਹਦੇ ਵਿੱਚ تعلیم ਲੈਂਦਾ ਪੰਜਾਬੀ ਪਾਸ਼ਾ ਦੀ ਕੁਰਬਾਨੀ ਦੀ ਜਾਂ ਆਪਾਂ ਕਹਿ ਲਈਏ ਕਿ ਸ਼ੁੱਧ ਕੁਰਬਾਨੀ ਉਚਾਰਨ ਦੀ ਤੇ ਸਿੱਖ ਚਿਲड्रन ਡੇ ਦੇ ਉੱਤੇ ਕਿੰਨੇ ਬੱਚੇ ਆ ਜਿਹੜੇ ਪਾਰਟਿਸਿਪੇਟ ਕਰ ਰਹੇ ਆ ਇਹਦੇ ਤੇ ਤਕਰੀਬਨ ਜੇ ਅਸੀਂ ਪਿਛਲੇ ਸਾਲ ਦੀ ਦੇਖੀਏ ਤਾਂ ਤਕਰੀਬਨ 900 ਤੋਂ 1000 ਬੱਚਾ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਸੀ ਤੇ ਅਸੀਂ ਇਹੀ ਉਮੀਦ ਹੈ ਕਿ 1000 ਪਲੱਸ ਬੱਚਾ ਇਸ ਵਾਰੀ ਪਾਰਟਿਸਿਪੇਟ ਕਰੂਗਾ ਉਹਦੇ ਵਿੱਚ ਸਿਰਫ ਸਾਡੇ ਸਕੂਲ ਦੇ ਬੱਚੇ ਨੇ ਇਹਦੇ ਵਿੱਚ ਆਸਟ੍ਰੇਲੀਆ ਤੋਂ ਸਾਊਥ ਆਇਲੈਂਡ ਤੋਂ ਕਾਫੀ ਬੱਚੇ ਇੱਥੇ ਆਉਂਦੀ ਹੈ ਤੇ ਇਹ ਜਸਟ ਇੱਕ ਇਵੈਂਟ ਨਹੀਂ ਇਹਦੇ ਵਿੱਚ ਇਹ ਜਰੀਆ ਬਣਦਾ ਹੈ ਜਿੱਦਾਂ ਬੱਚਿਆਂ ਨੂੰ ਇਕੱਠੇ ਹੋ ਕੇ ਮਿਲਣ ਦਾ ਜਿਵੇਂ ਆਪਾਂ ਇੰਡੀਆ ਦੇਖਦੇ ਸੀ ਵਿਸਾਖੀ ਦੀਵਾਲੀ ਤੇ ਸਿੱਖ ਇਕੱਠੇ ਹੁੰਦੇ ਸੀ ਤੇ ਤੁਸੀਂ ਬੱਚਿਆਂ ਦੇ ਵਿੱਚ ਉਤਸ਼ਾਹ ਦੇਖੋਗੇ ਉਸ ਦਿਨ ਕਿ ਕਿਵੇਂ ਉਹਨਾਂ ਦੇ ਵਿੱਚ ਪਾਇਆ ਜਾਂਦਾ ਜੀ ਸੋ ਗੱਲ ਭਾਜੀ ਨੇ ਉਤਸ਼ਾਹ ਦੀ ਕੀਤੀ ਹੈ ਉਤਸ਼ਾਹ ਤਾਂ ਇਸ ਸਾਧ ਤਾਕਾ ਕਿ ਮੇਰੇ ਸਾਹਮਣੇ ਜਿਹੜੀ ਕਲਾਸ ਆ ਇਹਦੇ ਵਿੱਚ ਕੀਰਤਨ ਦੀ ਜਿਹੜੀ ਸਿਖਲਾਈ ਆ ਤਬਲੇ ਦੀ ਜਾਂ ਹਾਰਮੋਨੀਅਮ ਦੀ ਉਹ ਜਿਹੜੀ ਆ ਉਹ ਚੱਲ ਰਹੀ ਆ ਤੇ ਮੈਂ ਇੱਕ ਵਾਰੀ ਚਾਹੂੰਗਾ ਕਿ ਤੁਹਾਨੂੰ ਉਹ ਵੀ ਦਿਖਾਈਏ ਕਿ ਬੱਚੇ ਕਿਸ ਤਰੀਕੇ ਨਾਲ ਜਿਹੜੀ ਇੱਥੇ ਤਿਆਰੀ ਆ ਉਹ ਕਰ ਰਹੇ ਆ ਸੋ ਤੁਸੀਂ ਦੇਖ ਸਕਦੇ ਆ ਛੋਟੇ ਛੋਟੇ ਬੱਚੇ ਜਿਹੜੇ ਉਹ ਹਰਮੋਨੀਅਮ ਦੀ ਸਿਖਲਾਈ ਆ ਜਿਹੜੀ ਲੈ ਰਹੇ ਆ ਸੋ ਦੇਖ ਕੇ ਬੜਾ ਚੰਗਾ ਲੱਗਦਾ ਜੀ ਕਿ ਤੁਸੀਂ ਪੰਜਾਬ ਤੋਂ ਕਹਿ ਲਵਾਂ ਜੇ ਮੈਂ ਤਾਂ 12 13000 ਕਿਲੋਮੀਟਰ ਦੂਰ ਤੇ ਇਹ ਜਿਹੜਾ ਸਾਰਾ ਕੁਝ ਇੱਕ ਪੰਜਾਬ ਜਿਹੜਾ ਮਿੰਨੀ ਪੰਜਾਬ ਜਿਹਨੂੰ ਤੀਜਾ ਪੰਜਾਬ ਆਪਾਂ ਕਹਿ ਸਕਦੇ ਆ ਵਿਦੇਸ਼ਾਂ ਦੇ ਵਿੱਚ ਵੱਜਦਾ বাসਦਾ ਉਹਦੀ ਜਿਹੜੀ ਨਵੀਂ ਪਨੀਰੀ ਆ ਇਹ ਆਪਣੇ ਧਰਮ ਦੇ ਨਾਲ ਆਪਣੀ ਆਪਣੇ ਪੰਜਾਬੀ ਮਾਂ ਬੋਲੀ ਦੇ ਨਾਲ ਜਿਹੜੀ ਜੁੜ ਰਹੀ ਆ ਉਹਨੂੰ ਜੋੜਨ ਦਾ ਜਿਹੜਾ ਉਪਰਾਲਾ ਸਿੱਖ ਹੈਰੀਟੇ ਸਕੂਲ ਵੱਲੋਂ ਕੀਤਾ ਜਾ ਰਿਹਾ ਸੋ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਬੱਚੇ ਜਿਹੜੇ ਕੀਰਤਨ ਦੀ ਜਾਂ ਹਾਰਮੋਨੀਅਮ ਦੀ ਸਖਲਾਈ ਆ ਉਹ ਲੈ ਰਹੇ ਆ ਸੋ ਇਧਰਲੇ ਪਾਸੇ ਬੱਚੇ ਤਬਲੇ ਦੀ ਸਖਲਾਈ ਆ ਜਿਹੜੀ ਉਹ ਲੈ ਰਹੇ ਆ ਸੋ ਇਹ ਸਾਡਾ ਨਿਊਜ਼ੀਲੈਂਡ ਦਾ ਆਣ ਵਾਲਾ ਭੂਖਾ ਜੀ ਸੋ ਜਿਵੇਂ ਮੈਂ ਗੱਲ ਕਰਾਂ ਤਾਂ ਨਿਊਜ਼ੀਲੈਂਡ ਦੇ ਵਿੱਚ ਇਸ ਟਾਈਮ ਪੰਜਾਬੀ ਮਾਂ ਬੋਲੀ ਜਿਹੜੀ ਇਹ ਨਵੇਂ ਨੰਬਰ ਦੀ ਭਾਸ਼ਾ ਜਿਹੜੀ ਇਹ ਬਣ ਚੁੱਕੀ ਆ ਸੋ ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਤਾਂ ਇੱਥੇ ਅਸੀਂ ਭਾਰਤੀਆਂ ਦੀ ਗੱਲ ਕਰੀਏ ਤਾਂ ਭਾਰਤੀਆ ਜਿਹੜੇ ਉਹ 3 ਨੰਬਰ ਤੇ ਆ ਬਸੋਂ ਵਾਈਜ਼ ਸੋ ਕਦੇ ਨਾ ਕਦੇ ਮਾਣ ਜ਼ਰੂਰ ਹੁੰਦਾ ਜੀ ਕਿ ਨਿਊਜ਼ੀਲੈਂਡ ਦੇ ਵਿੱਚ ਸਾਡੀ ਗਿਣਤੀ ਆ ਜਿਹੜੀ ਵਧੀ ਆ ਤੇ ਨਾਲ ਦੀ ਨਾਲ ਨਵੀਂ ਪਨੀਰੀ ਤੇ ਜਿਸ ਤਰੀਕੇ ਨਾਲ ਗੁਰਵਾਨੀ ਦੇ ਨਾਲ ਜੁੜ ਰਹੀ ਆ ਜਿਸ ਤਰੀਕੇ ਨਾਲ ਪੰਜਾਬੀ ਮਾਂ ਬੋਲੀ ਨਾਲ ਜੁੜ ਰਹੀ ਆ ਇਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਮਾਣ ਜ਼ਰੂਰ ਹੁੰਦਾ ਭਾਜੀ ਕੀ ਕਹੋਗੇ ਭਾਜੀ ਇਹਦੇ ਵਿੱਚ ਮੈਂ ਨਾ ਇੱਕ ਗੱਲ ਤੜਨਾ ਐਡ ਕਰਦਾ ਜਿਵੇਂ ਬੱਚਿਆਂ ਦੇ ਵਿੱਚ ਆਪਾਂ ਤਾਂ ਸ਼ਾਦੀ ਗੱਲ ਕੀਤੀ ਆ ਤੁਸੀਂ ਆ ਦਿਵਾਰ ਦੇ ਉੱਤੇ ਆ ਦੇਖੋਗੇ ਪੇਂਟਿੰਗ ਆ ਸਾਡੇ ਕੋਲ ਸੇਵਾਦਾਰ ਵੀ ਵਲੰਟੀਅਰ ਨੇ ਇਦਾਂ ਦੀ ਸੇਵਾ ਕਰਦੇ ਨੇ ਇਹ ਬੱਚੀ ਹੈਗੀ ਆ ਇੱਥੇ ਤੇ ਉਹ ਤਸਵੀਰਾਂ ਜਿਵੇਂ ਬਣਾਉਂਦੇ ਆ ਹਰ ਰੂਮ ਦੇ ਉੱਪਰ ਜੋ ਕਿ ਆ ਬੱਚਿਆਂ ਨੂੰ ਜਿਵੇਂ ਆਕਰਸ਼ਿਤ ਕਰਦੇ ਆ ਦੇ ਉੱਤੇ ਤੁਸੀਂ ਗੁਰਮੁਖੀ ਦੇਖ ਸਕਦੇ ਹੋ ਤੇ ਪਿੱਛੇ ਵੀ ਤੁਸੀਂ ਹੋਰ ਵੀ ਦੇਖੋਗੇ ਤੇ ਅਸੀਂ ਇਹਦੇ ਨਾਲ ਹੀ ਤੁਹਾਨੂੰ ਕਲਾਸ ਦੇ ਵਿੱਚ ਵੀ ਦਿਖਾ ਦਿੰਨੇ ਜਿੱਥੇ ਬੱਚੇ ਪੜ੍ਹ ਰਹੇ ਆ ਇਸ ਵੇਲੇ ਤੇ ਸਿੱਖਿਆ ਲੈ ਰਹੇ ਆ ਜੀ ਮੈਂ ਇੱਕ ਵਾਰੀ ਕਹੂੰਗਾ ਜੀ ਆ ਜਰੂਰ ਦਿਖਾ ਦੀਵਾਰਾਂ ਤੇ ਬਣਾਈ ਹੋਈ ਜਿਹੜੀ ਪੇਂਟਿੰਗ ਆ ਇਹ ਜਰੂਰ ਦਿਖਾ ਦਿਓ ਤੇ ਸਭ ਤੋਂ ਵੱਡੀ ਗੱਲ ਜਿਹੜੀ ਚੰਗੀ ਲੱਗੀ ਕਿ ਉਹ ਇੱਥੇ ਜਿਹੜੇ ਬੱਚੇ ਵਲੰਟੀਅਰ ਆ ਉਹਨਾਂ ਵੱਲੋਂ ਇਹ ਕੀਤਾ ਗਿਆ ਸਾਰਾ ਕੁਝ ਤੇ ਉਧਰ ਤੁਸੀਂ ਦੇਖ ਸਕਦੇ ਹੋ ਭਾਈ ਖਨਈਆ ਜੀ ਦੀ ਜਿਹੜੀ ਪੇਂਟਿੰਗ ਆ ਉਹ ਬਣਾਈ ਗਈ ਆ ਤੇ ਕਿਤੇ ਨਾ ਕਿਤੇ ਉਹੀ ਬੱਚੇ ਜਿਹੜੇ ਇਹਨਾਂ ਸਕੂਲਾਂ ਦੇ ਵਿੱਚੋਂ ਪੜ੍ਹ ਕੇ ਗਏ ਆ ਉਹੀ ਬੱਚੇ ਹੁਣ ਜਿਹੜੇ ਅੱਗੇ ਇਹਨਾਂ ਬੱਚਿਆਂ ਨੂੰ ਜਿਹੜੀ ਨਵੀਂ ਪਨੀਰੀ ਆ ਉਹਨੂੰ ਸਿਖਾ ਵੀ ਰਹੇ ਆ ਤੇ ਉਹਨਾਂ ਨੂੰ ਹੀ ਅੱਗੇ ਪੜ੍ਹਾ ਵੀ ਰਹੇ ਆ ਤੇ ਬੜੀ ਸੋਹਣੀ ਪੇਂਟਿੰਗ ਬਹੁਤ ਸੋਹਣੀਆਂ ਆ ਜਿਹੜੀਆਂ ਅ ਇੱਥੇ ਲਿਖਿਆ ਹੋਇਆ ਗੁਰਮੁਖੀ ਬੋਲੋ ਗੁਰਮੁਖੀ ਪੜੋ ਤੇ ਗੁਰਮੁਖੀ ਲਿਖੋ ਤੇ ਬੜਾ ਚੰਗਾ ਲੱਗਦਾ ਜੀ ਜਦੋਂ ਆਪਾਂ ਇਸ ਤਰ੍ਹਾਂ ਸਾਰਾ ਕੁਝ ਜਿਹੜਾ ਦੇਖਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਲੋ ਜੀ ਸੇਮ ਅਸੀਂ ਇੱਕ ਹੋਰ ਕਲਾਸਰੂਮ ਦੇ ਚ ਆਏ ਆ ਐਂਡ ਜੀ ਜਗਤਾਰ ਕੌਰ ਜੀ ਮੇਰੇ ਨਾਲ ਆ ਸੋ ਜੇ ਮੈਡਮ ਪੈਲ ਦਾ ਸਭ ਤੋਂ ਤੋ ਤੋ ਜਾਣਨਾ ਜਾਊਂਗਾ ਕਿਵੇਂ ਲੱਗਦਾ ਬੱਚਿਆਂ ਦਾ ਰਿਸਪੌਂਸ ਕਿਵੇਂ ਦਾ ਸਿਕ ਚਿਲਡਰਨ ਡੇ ਨੂੰ ਲੈ ਕੇ ਬਹੁਤ ਵਧੀਆ ਰਿਸਪੌਂਸ ਵੀਰ ਜੀ ਪਹਿਲੇ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਾਰੇ ਰੈਡੀ ਨੇ ਸਾਰਿਆਂ ਨੇ ਆਲਮੋਸਟ ਫਾਰਮ ਭਰ ਦਿੱਤੇ ਆ ਹੂੰ ਤੇ ਇਹ ਜਿਹੜਾ ਪ੍ਰੋਗਰਾਮ ਹੈ ਸਪੈਸ਼ਲ ਕਿਉਂਕਿ ਫਸਟ ਟਾਈਮ ਆ ਜਿਹੜਾ ਅਸੀਂ ਗੁਰਤੇਗ ਭਾਦਰ ਜੀ ਸ਼ਹੀਦੀ ਨੂੰ ਸਮਰਪਿਤ ਬਣਾ ਰਹੇ ਆ ਸਿਆਓ ਸੋ ਆਓ ਆਪਾਂ ਜਿਹੜਾ ਇਤਿਹਾਸ ਦੇ ਪੰਨਿਆਂ ਨੂੰ ਫਰੋਲੀਏ ਤੇ ਸਾਨੂੰ ਜੋ ਅੜਨਾ ਲੜਨਾ ਤੇ ਖੜਨਾ ਸਿਖਾਉਂਦੇ ਨੇ ਤੇ ਜ਼ੁਲਮ ਦੀ ਕਿੱਦਾਂ ਤੁਸੀਂ ਮਜਲੂਮਾਂ ਦੀ ਰਾਖੀ ਕਰਨੀ ਆ ਉਸ ਤੇ ਸਾਨੂੰ ਕਿੱਦਾਂ ਪੈਰਾ ਦੇਣਾ ਸੀ ਉਹਦੇ ਬਾਰੇ ਸਾਡੇ ਨਾਲ ਸਾਨੂੰ ਮਤਲਬ ਕਿ ਉਤਸ਼ਾਹਿਤ ਕਰਦੇ ਨੇ ਜੀ ਸੋ ਜਿਹੜੇ ਜਿਹੜਾ ਸਿੱਖ ਚਿਲड्रन ਦੇ ਦੇ ਫਾਰਮ ਨੇ ਉਹ 14 ਤਰੀਕ ਦੀ ਲਾਸਟ ਡੇਟ ਆ ਤੇ ਲਾ ਕਾਫੀ ਐਕਟੀਵਿਟੀਆਂ ਨੇ ਲਾਈਕ ਕਵਿਤਾ ਕਵਿਸ਼ਰੀ ਸਪੀਚ ਗੁਰਬਾਣੀ ਕੰਠ ਮੁਕਾਬਲਾ ਤਬਲਾ ਆ ਰੋਟੀ ਮੇਕਿੰਗ ਹੋਰ ਬਹੁਤ ਸਾਰੀਆਂ ਐਕਟੀਵਿਟੀਆਂ ਨੇ ਜਿਹੜੇ ਵੀ ਬੱਚਿਆਂ ਨੇ ਅਜੇ ਤੱਕ ਫਾਰਮ ਨਹੀਂ ਭਰੇ ਪਲੀਜ਼ ਉਹ ਫਾਰਮ ਭਰ ਦਿਓ ਸਾਰੇ ਜਣੇ ਤਾਂ ਕਿ ਜਿਹੜਾ ਆਰਗੇਨਾਈਜ਼ਰ ਅਸੀਂ ਪ੍ਰੋਪਰ ਵੇ ਦੇ ਵਿੱਚ ਕਰ ਸਕੀਏ ਤੇ ਜੇ ਕਿਸੇ ਬੱਚੇ ਨੂੰ ਜਾਂ ਪੇਰੈਂਟਸ ਨੂੰ ਕਿਸੇ ਵੀ ਟਾਪਿਕ ਦੇ ਰਿਲੇਟਡ ਕੋਈ ਹੈਲਪ ਚਾਹੀਦੀ ਆ ਉਹ ਸਾਡੀ ਟੀਮ ਨਾਲ ਕੇ ਮਿਲੋ ਤੇ ਅਸੀਂ ਹੈਲਪ ਕਰਨ ਲਈ ਰੈਡੀ ਆ ਜੀ ਤੇ ਕਾਫੀ ਪੇਰੈਂਟਸ ਨੇ ਜਿਹੜੇ ਫਾਰਮ ਨੂੰ ਚੰਗੀ ਤਰ੍ਹਾਂ ਪੜ੍ਹਦੇ ਨਹੀਂ ਹੈਗੇ ਲਾਈਕ ਸਪੀਚ ਆ ਜਿਹੜੀ ਜਾਂ ਫਿਰ ਕਵਿਤਾ ਵਾ 3 ਟੂ 5 ਮਿੰਟ ਦਾ ਟਾਈਮ ਹੁੰਦਾ ਵਾ ਕਈ ਵਾਰ ਬੱਚੇ ਡੇਢ ਨਾਲ 2 ਮਿੰਟ ਦੀ ਸਪੀਚ ਬੋਲ ਕੇ ਜਾਂ ਕਵਿਤਾ ਬੋਲ ਕੇ ਬੈਠ ਜਾਂਦੇ ਆ ਤੇ ਫਿਰ ਪੇਰੈਂਟਸ ਕੇਗਰੀ ਆਬਜੈਕਸ਼ਨ ਕਰਦੇ ਆ ਕਿ ਸਾਡਾ ਬੱਚੇ ਦੀ ਕੋਈ ਉਹ ਲਾਈਕ ਜਿਸ਼ਨ ਨਹੀਂ ਆਈ ਹੈਗੀ ਨਾ ਜੀ ਸੋ ਇਸ ਚੀਜ਼ ਦਾ ਧਿਆਨ ਰੱਖਿਓ ਜਿਹੜਾ ਫਾਰਮ ਆ ਉਹਨੂੰ ਪ੍ਰੋਪਰ ਵੇ ਦੇ ਵਿੱਚ ਭਰਿਓ ਤੇ ਇੰਨੀਆਂ ਕਿ ਬੇਨਤੀਆਂ ਮੇਰੀਆਂ ਜੀ ਸੋ ਉਮੀਦ ਆ ਸਾਰੇ ਜਣੇ ਫਾਰਮ ਟਾਈਮ ਨਾਲ ਭਰ ਕੇ ਇਸ ਪ੍ਰੋਗਰਾਮ ਨੂੰ ਸਫਲ ਬਣਾਉਣਾ ਬਿਲਕੁਲ ਬਿਲਕੁਲ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਫਤੇ ਜੀ ਸੋ ਬਿਲਕੁਲ ਜੀ ਜਿੱਥੇ ਬੱਚਿਆਂ ਦੇ ਵਿੱਚ ਉਤਸ਼ਾਹ ਹੈ ਟੀਚਰਸ ਜਿਹੜੇ ਆ ਉਹ ਲਗਾਤਾਰ ਮਿਹਨਤਾਂ ਜਿਹੜੀ ਕਰ ਰਹੇ ਆ ਸੋ ਉਤਸ਼ਾਹ ਬੱਚਿਆਂ 'ਚ ਵੀ ਦੇਖਿਆ ਹੀ ਬਣਦਾ ਸੋ ਹਾਂਜੀ ਬੱਚਿਓ ਕਿਦਾਂ ਤਿਆਰੀ ਹੈ ਸਾਰਿਆਂ ਦੀ ਫਿਰ ਕਿੰਨੇ ਜਣੇ ਆ ਜਿਹੜੇ ਵੱਖ-ਵੱਖ ਮੁਕਾਬਲੇਾਂ ਵਿੱਚ ਪਾਰਟਿਸਿਪੇਟ ਕਰ ਰਹੇ ਆ ਲੋ ਜੀ ਇਹ ਬੱਚੇ ਆ ਜੀ ਜਿਹੜੇ ਪਾਰਟਿਸਿਪੇਟ ਕਰ ਰਹੇ ਆ ਕਾਦੇ ਚ ਕਰ ਰਹੇ ਹੋ ਜੀ ਪਾਰਟਿਸਿਪੇਟ ਸਿਖਾਤ ਗਰਟਨ ਤੇ ਕਵਿਸ਼ਰੀ ਕੀਰਤਨ ਤੇ ਕਵਿਸ਼ਰੀ ਤੇ ਇਹ ਚ ਕਿੰਨੀ ਆ ਆਪਣੀ 8 ਸਾਲ 8 ਸਾਲ ਦਾ ਬੱਚਾ ਜੀ ਸੋ ਕਵਿਸ਼ਰੀ ਕੀਰਤਨ ਜਿਨ੍ਹਾਂ ਨੇ ਮੈਨੂੰ ਦੱਸਿਆ ਕਿ ਸਿੱਖ ਆਟ ਦੇ ਵਿੱਚ ਜਿਹੜਾ ਪਾਰਟਿਸਿਪੇਟ ਆ ਇਹ ਕਰ ਰਿਹਾ ਸੋ ਇਹ ਆ ਜੀ ਸਾਡੀ ਨਵੀਂ ਨਿਊਜ਼ੀਲੈਂਡ ਦੀ ਆਉਣ ਵਾਲਾ ਭਵਿਕਾ ਆਉਣ ਵਾਲੀ ਪੀੜ੍ਹੀ ਸੋ ਜਿਨ੍ਹਾਂ ਨੇ ਨਿਊਜ਼ੀਲੈਂਡ ਦੇ ਵਿੱਚ ਅੱਗੇ ਵਧਣਾ ਸੋ ਤੁਸੀਂ ਦੇਖ ਸਕਦੇ ਹੋ 8 ਸਾਲ ਦਾ ਬੱਚਾ ਜਦੋਂ ਕੁਵਿਸ਼ਰੀ ਦੇ ਵਿੱਚ ਖੜਕੇ ਬੋਲਦਾ ਤੇ ਜਿਵੇਂ ਇਹਨਾਂ ਨੇ ਦੱਸਿਆ ਕਿ ਕੀਰਤਨ ਕਰਦੇ ਆ ਸੋ ਕਿਤੇ ਨਾ ਕਿਤੇ ਵਾਕਈ ਯਾਗਦਾ ਕਿ ਅਸੀਂ ਤੀਸਰਾ ਪੰਜਾਬ ਜਿਹੜਾ ਵਿਦੇਸ਼ਾਂ 'ਚ ਵੱਸਦਾ ਜਿਹਨੂੰ ਕਿਹਾ ਜਾਂਦਾ ਉਹ ਵਸਾਣ ਦੇ ਵਿੱਚ ਕਾਮਯਾਬ ਅਸੀਂ ਹੋ ਰਹੇ ਹਾਂ ਤੁਸੀਂ ਕਾਦੇ 'ਚ ਲੈ ਰਹੇ ਹੋ ਜੀ ਪਾਰਟਿਸਪੇਟ ਕਾਦੇ 'ਚ ਕਰ ਰਹੇ ਹੋ ਉਹ ਕੀਰਤਨ ਸਪੀਚ ਤੇ ਸਿੱਖਾਟ ਤੇ ਸਿੱਖਾਟ ਸੋ ਮੋਸਟਲੀ ਬੱਚੇ ਆ ਜੀ ਜਿਹੜੇ ਕੀਰਤਨ ਦੇ ਵਿੱਚ ਪਾਰਟਿਸਪੇਟ ਆ ਜਿਹੜਾ ਕਰਦੇ ਆ ਬਹੁਤ ਸੋਹਣੀ ਜਿਹੜੀ ਸਿੱਖਾਟ ਤੁਸੀਂ ਦੇਖ ਸਕਦੇ ਹੋ ਜੀ ਬੱਚਿਆਂ ਨੇ ਜਿਹੜੇ ਇੱਥੇ ਬਣਾਏ ਹੋਏ ਆ ਤੇ ਮੈਨੂੰ ਲੱਗਦਾ ਕਿ ਰੂਮ ਦੇ ਵਿੱਚ ਕਾਫੀ ਬੱਚਿਆਂ ਨੇ ਜਿਹੜੀ ਜਿਵੇਂ ਪੰਜਾਬੀ ਮਾਵੋਲੀ ਦੀ ਜੇ ਮੈਂ ਗੱਲ ਕਰਾਂ ਤਾਂ ਊੜੇ ਆੜੇ ਦੀ 35 ਜਿਹੜੀ ਉਹ ਤੁਸੀਂ ਦੇਖ ਸਕਦੇ ਹੋ ਕੰਨਾਂ ਦੇ ਉੱਤੇ ਤੇ ਸਿੱਖ ਆਰਟ ਨਾਲ ਰਿਲੇਟਡ ਜਿਹੜੀਆਂ ਚਿੱਤਰਕਾਰ ਚਿੱਤਰ ਚਿੱਤਰ ਆ ਜਿਹੜੇ ਬੱਚਿਆਂ ਨੇ ਉਹ ਬਣਾਏ ਹੋਏ ਆ ਸੋ ਇਹਨਾਂ ਦੇ ਵਿੱਚੋਂ ਹੀ ਆਉਣ ਵਾਲੇ ਚਿੱਤਰਕਾਰ ਆ ਜਿਹੜੇ ਸਾਡੇ ਨਿਕਲਣੇ ਆ ਇਹ ਸਾਡਾ ਜਿਹੜਾ ਪ੍ਰਵੇਖ ਤੁਸੀਂ ਕਦੇ ਵਿੱਚ ਪਾਰਟਿਸਿਪੇਟ ਕਰ ਰਹੇ ਹੋ ਇੱਕ ਸੀ ਕਵਿਤਾ ਜੀ ਤੇ ਐਕਸ ਸੀਗਾ ਮੇਲਾ ਕੰਤੀ ਗੁਰਬਾਨੀ ਜੀ ਤੇ ਕੁਇਜ਼ ਤੇ ਕੁਇਜ਼ ਦੇ ਵਿੱਚ ਹਾਂਜੀ ਤੇ ਪੂਰੀ ਤਿਆਰੀ ਆ ਹਾਂਜੀ ਰਜਿਸਟ੍ਰੇਸ਼ਨ ਕਰਾਤੀ ਹੈ ਹਾਂਜੀ ਤੇ ਆਪ ਕਰਾਈ ਹੈ ਕਿ ਮੰਮੀ ਨੇ ਕਿ ਪਪਾ ਨੇ ਆਪਣੇ ਆਪ ਮੈਂ ਕਰਾਇਆ ਸੀ ਆਪਣੇ ਆਪ ਕਰਾਇਆ ਸੀ ਤੇ ਤਿਆਰੀ ਫਿਰ ਬਹੁਤ ਵਧੀਆ ਹੁੰਦਾ ਪਿਆ ਹੈ ਤਿਆਰੀ ਟੀਚਰ ਕਰਵਾਉਂਦੇ ਆ ਕਿ ਆਪ ਕਰਦੇ ਹੋ ਜਾਂ ਮੰਮੀ ਪਪਾ ਵੀ ਨਾਲ ਕਰਾਉਂਦੇ ਆ ਆਪਣੇ ਆਪ ਕਰਦਾ ਹੈ ਆਪਣੇ ਆਪ ਕਰਦੇ ਹੋ ਸਾਰਾ ਕੁਝ ਸਿੱਖ ਲੈਂਦੇ ਹੋ ਆਪਣੇ ਆਪ ਹਾਂਜੀ ਸੋ ਪੰਜਾਬੀ ਐਨ ਪਿਓਰ ਪੜ੍ਹ ਲੰਦੇ ਹੋ ਹਾਂਜੀ ਵੈਰੀ ਗੁੱਡ ਸੋ ਲੋ ਜੀ ਜਿਵੇਂ ਬੱਚਿਆਂ ਦੇ ਵਿੱਚ ਉਤਸ਼ਾਹ ਵਾਕਈ ਹੈਗਾ ਉਹਨਾਂ ਨੇ ਕਿਹਾ ਕਿ ਮੈਂ ਤਿਆਰੀ ਵੀ ਜਿਹੜੀ ਹੋ ਆਪ ਕਰਦਾ ਸਾਡੀਆਂ ਬੱਚੀਆਂ ਵੀ ਬੈਠੀਆਂ ਸੋ ਗੱਲਬਾਤ ਉਹਨਾਂ ਤੋਂ ਵੀ ਜਾਣਨੀ ਚਾਹੂੰਗਾ ਤੁਸੀਂ ਕਾਦੇ ਚ ਭਾਗ ਲੈ ਰਹੇ ਹੋ ਮੈਂ ਕਵਤਾ ਕੁਇਜ਼ ਤੇ ਪਾਠ ਤੇ ਪਾਠ ਵਿੱਚ ਪਾਠ ਸ਼ੁੱਧ ਉਚਾਰਨ ਜਿਹੜਾ ਤੁਸੀਂ ਕਰ ਲੰਦੇ ਹੋ ਹਾਂਜੀ ਤੇ ਜਿਵੇਂ ਆਪਾਂ ਘਰਾਂ ਦੇ ਵਿੱਚ ਜਾਂ ਗੁਰੂ ਘਰ ਆ ਕੇ ਗੁਟਕਾ ਸਾਹਿਬ ਤੋਂ ਪਾਠ ਕਰਦੇ ਆ ਉਦਾਂ ਪਾਠ ਕਰ ਲੈਂਦੇ ਆ ਹਾਂਜੀ ਤੇ ਏਜ ਕਿੰਨੀ ਆ 9 ਸਾਲ ਜੀ 9 ਸਾਲ ਤੇ 9 ਸਾਲ ਦੀ ਬੱਚੀ ਹੈ ਜੀ ਸਾਡੀ ਤੇ ਕਈ ਵਾਰੀ ਇਹ ਚੀਜ਼ਾਂ ਜਿਹੜੀਆਂ ਉਹ ਲੱਗਦਾ ਕਿ ਵਿਦੇਸ਼ਾਂ ਦੇ ਵਿੱਚ ਚਲੇ ਗਏ ਪਤਾ ਨਹੀਂ ਉੱਥੇ ਜਾ ਕੇ ਆਣ ਵਾਲਾ ਭਵਿੱਖਾ ਜਿਹੜਾ ਸੁਰੱਖਿਅਤ ਰਹੂਗਾ ਨਹੀਂ ਰਹੂਗਾ ਪਰ ਆ ਸਾਡਾ ਭਵਿੱਖਾ ਜੀ ਨਿਊਜ਼ੀਲੈਂਡ ਦਾ 9 ਸਾਲ ਦੀ ਬੱਚੀ ਆ ਤੇ ਉਹ ਕਹਿੰਦੀ ਮੈਂ ਗੁਟਖਾ ਸਭ ਤੋਂ ਈਲਾ ਪਾਠ ਆਪ ਕਰ ਲੈਂਦੀ ਆ ਸੋ ਕਿਤੇ ਨਾ ਕਿਤੇ ਜਿੱਥੇ ਬੱਚਿਆਂ ਦੇ ਵਿੱਚ ਹੱਲਾਸ਼ੇਰੀ ਆ ਨਾਲ ਦੀ ਨਾਲ ਬੱਚਿਆਂ ਦੀ ਮਿਹਨਤ ਦਾ ਮਾਪਿਆਂ ਦਾ ਵੀ ਵੱਡਾ ਸਹਿਯੋਗ ਆ ਜਿਹੜੇ ਇਹਨਾਂ ਨੂੰ 3 ਘੰਟੇ ਦੀ ਇਸ ਕਲਾਸ ਤੱਕ ਲੈ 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 ਕੇ ਆਂਦੇ ਆ ਕੋਈ ਕਿਸੇ ਪਾਸੇ ਤੋਂ ਆਂਦਾ ਕੋਈ ਕਿਸੇ ਪਾਸੇ ਦਵਾਂਦਾ ਬੱਚੇ ਦਾ ਮਿਹਨਤ ਕਰਦੇ ਆ ਮਾਪੇ ਦਾ ਵੀ ਵੱਡਾ ਸਹਿਯੋਗ ਆ ਜਦੋਂ ਮਾਪੇ ਆਪ ਇਸ ਪਾਸੇ ਨੂੰ ਤੁਰਨਗੇ ਤਾਂ ਆਉਣ ਵਾਲੀ ਪੀੜ੍ਹੀ ਆਉਣ ਵਾਲਾ ਭਵਿੱਖਾ ਜਿਹੜਾ ਉਹ ਜ਼ਰੂਰ ਸਾਡਾ ਸੁਰੱਖਿਅਤ ਹੋਊਗਾ ਤੇ ਬੱਚਿਆਂ ਦੇ ਲਈ ਗੁਰੂ ਘਰ ਦੇ ਵਿੱਚ ਖਾਣ ਪੀਣ ਦੇ ਲਈ ਜਿਹੜਾ ਇਹਨਾਂ ਦੀ ਬ੍ਰੇਕ ਹੁੰਦੀ ਆ ਉਹਦੇ ਲਈ ਵਿਸ਼ੇਸ਼ ਪ੍ਰਬੰਧਾ ਜਿਹੜੇ ਉਹ ਵੀ ਕੀਤੇ ਜਾਂਦੇ ਆ ਉਹਦੇ ਵੀ ਕੁਝ ਕਲਿੱਪ ਆ ਜਿਹੜੇ ਤੁਹਾਨੂੰ ਜ਼ਰੂਰ ਦਿਖਾਉਂਦੇ ਆ ਸੋ ਤੁਸੀਂ ਦੇਖ ਸਕਦੇ ਆ ਜੀ ਬੱਚਿਆਂ ਦੇ ਲਈ ਜਿਹੜੇ ਫਰਾਈਜ਼ ਤੇ ਹੋਰ ਖਾਣ ਪੀਣ ਦਾ ਸਮਾਨ ਆ ਜਿਹੜਾ ਇੱਥੇ ਬੱਚਿਆਂ ਨੂੰ ਬ੍ਰੇਕ ਦੇ ਵਿੱਚ ਦਿੱਤਾ ਜਾਂਦਾ ਸੋ ਜਿੱਥੇ ਬੱਚਿਆਂ ਨੂੰ ਪੰਜਾਬੀ ਬਾਦਸ਼ਾਹ ਤੇ ਗੁਰਵਾਨੀ ਦੀ ਜਿਹੜੀ ਸਿੱਖਿਆ ਉਹ ਦਿੱਤੀ ਜਾਂਦੀ ਆ ਤੁਸੀਂ ਦੇਖ ਸਕਦੇ ਹੋ ਪੰਗਤ ਦੇ ਵਿੱਚ ਬੈਠ ਕੇ ਜਿਹੜੇ ਬੱਚੇ ਆ ਉਹ ਇੱਥੇ ਬ੍ਰੇਕ ਦੇ ਵਿੱਚ ਡਰਿੰਕਸ ਜਾਂ ਜਿੰਨ ਜਿੰਨਾ ਵੀ ਕੁਛ ਨਾ ਨੂੰ ਖਾਣ ਪੀਣ ਦੇ ਲਈ ਇੱਥੇ ਮਿਲਦਾ ਉਹ ਸਾਰਾ ਇੱਥੇ ਸ਼ੱਕਦੇ ਆ ਸੋ ਦੇਖੋ ਜੀ ਚੰਗਾ ਵੀ ਲੱਗਦਾ ਕਿ ਬੱਚਿਆਂ ਨੂੰ ਹਰ ਚੀਜ਼ ਆ ਜਿਹੜੀ ਇੱਥੇ ਮਹੱਈਆ ਕਰਵਾਈ ਜਾਂਦੀ ਆ ਸੋ 15 ਤੋਂ 20 ਮਿੰਟ ਦੀ ਬੱਚਿਆਂ ਦੀ ਜਿਹੜੀ ਬ੍ਰੇਕ ਆ ਇੱਥੇ ਹੁੰਦੀ ਆ ਜੀ ਇਹ ਬ੍ਰੇਕ ਦੇ ਵਿੱਚ ਬੱਚੇ ਜਿਹੜੇ ਆਪਣੇ ਟੀ ਕਹ ਲੋ ਟੀ ਬ੍ਰੇਕ ਜਾਂ ਇਹਨੂੰ ਤੁਸੀਂ ਕਹ ਲੋ ਵੀ ਫਰਾਈਜ਼ ਵਗੈਰਾ ਪੀਜ਼ਾ ਜਿਹੜਾ ਕਹਿੰਦੇ ਮਹੀਨੇ ਦੇ ਵਿੱਚ ਇਹ ਕਿਸ਼ਨੀਵਾਰ ਨੂੰ ਜਿਹੜਾ ਬੱਚਿਆਂ ਨੂੰ ਪੀਜ਼ਾ ਜਿਹੜਾ ਇੱਥੇ ਜਿਹੜਾ ਨਾਲ ਦਿੱਤਾ ਜਾਂਦਾ ਸੋ ਬਾਹਰ ਪੀਜ਼ੇ ਦੀ ਜਿਹੜੀ ਮਸ਼ੀਨਾਂ ਲੱਗੀ ਹੋਈ ਆ ਸੋ ਵਲੰਟੀਅਰਸ ਜਿਹੜੇ ਪੀਜ਼ਾ ਵੀ ਜਿਹੜਾ ਨਾਲ-ਨਾਲ ਤਿਆਰ ਕਰਦੇ ਆ ਸੋ ਜੇਕਰ ਤੁਸੀਂ ਵੀ ਆਪਣੇ ਬੱਚਿਆਂ ਨੂੰ ਨਿਊਜ਼ੀਲੈਂਡ ਦੇ ਵਿੱਚ ਆਕਲੈਂਡ ਦੇ ਵਿੱਚੋਂ ਇਸ ਸਕੂਲ ਦੇ ਜਿਹੜੇ ਐਡਮਿਸ਼ਨ ਕਰਵਾਉਣੀ ਚਾਹੁੰਦੇ ਹੋ ਤਾਂ ਤੁਸੀਂ ਇਸ ਇਖੈਰੀਟੇ ਸਕੂਲ ਦੇ ਆਫਿਸ ਦੇ ਵਿੱਚ ਆ ਕੇ ਇਹਨਾਂ ਦੇ ਨਾਲ ਮਿਲ ਸਕਦੇ ਹੋ ਇਹਨਾਂ ਦਾ ਨੰਬਰ ਤੁਸੀਂ ਜਿਹੜਾ ਗੂਗਲ ਤੋਂ ਵੀ ਲੈ ਸਕਦੇ ਹੋ ਤੇ ਪਰ ਇਟੇਕ ਜੇਕਰ ਜਿਹੜਾ ਮੈਂ ਜਰੂਰ ਕਰਨਾ ਜਾਊਂਗਾ ਕਿ ਸਿਕਸ ਚਿਲड्रन ਡੇ ਜਿਹੜਾ ਅਕਤੂਬਰ ਮਹੀਨੇ 4 ਅਤੇ 5 ਤਰੀਕ ਨੂੰ ਜਿਹੜਾ ਮਨਾਇਆ ਜਾ ਰਿਹਾ ਜੀ ਤੇ ਉਹਦੇ ਵਿੱਚ ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਪਾਰਟਿਸਿਪੇਟ ਕਰਵਾਉਣਾ ਚਾਹੁੰਦੇ ਹੋ ਤਾਂ ਰਜਿਸਟ੍ਰੇਸ਼ਨ ਜਿਹੜੀ 14 ਸਤੰਬਰ ਨੂੰ ਬੰਦ ਹੋ ਰਹੀ ਆ ਤੇ ਆਨਲਾਈਨ ਫਾਰਮ ਤੁਹਾਨੂੰ ਜਿਹੜਾ ਗੂਗਲ ਤੋਂ ਮਿਲ ਜੂਗਾ ਸੋ ਉਤੋਂ ਵੀ ਲੈ ਸਕਦੇ ਹੋ ਆ ਕੇ ਸਕੂਲ ਦੇ ਵਿੱਚ ਕੰਟੈਕਟ ਕਰ ਸਕਦੇ ਹੋ ਉਹਦੇ ਵਿੱਚ ਵਕ ਵਕ ਮੁਕਾਬਲੇ ਆ ਜਿਹੜੇ ਉਹ ਹੋਣਗੇ ਸੋ ਵੱਖ-ਵੱਖ ਮੁਕਾਬਲਿਆਂ ਦੇ ਵਿੱਚ ਕੀਰਤਨ ਦਾ ਹੋ ਗਿਆ ਪੰਜਾਬੀ ਦਾ ਹੋ ਗਿਆ ਚਿੱਤਰਕਲਾ ਦਾ ਹੋ ਗਿਆ ਗੱਤਕੇ ਦਾ ਹੋ ਗਿਆ ਵੱਖ-ਵੱਖ ਮੁਕਾਬਲੇ ਕਵੀਸ਼ਰੀ ਦਾ ਹੋ ਗਿਆ ਵੱਖ-ਵੱਖ ਮੁਕਾਬਲਿਆਂ ਦੇ ਵਿੱਚ ਵੱਖ-ਵੱਖ categories ਦੇ ਵਿੱਚ ਜਿਹੜੇ ਭਾਗਾਂ ਬੱਚੇ ਉਹ ਲੈਣਗੇ ਸੋ ਜੇਕਰ ਤੁਸੀਂ ਵੀ ਆਪਣੇ ਬੱਚੇ ਨੂੰ ਭਾਗ ਦਵਾਉਣਾ ਚਾਹੁੰਦੇ ਹੋ ਤਾਂ ਜਲਦੀ ਤੋਂ ਜਲਦੀ ਜੀ ਰਜਿਸਟ੍ਰੇਸ਼ਨ ਆਉ ਜ਼ਰੂਰ ਕਰਵਾਓ ਇੱਥੇ ਹੀ ਹੁਣ ਮੈਨੂੰ ਹਰ ਮਨ ਨੂੰ ਦਿਓ ਇਜਾਜ਼ਤ ਔਰ ਖਬਰਾਂ ਲਈ ਦੇਖਦੇ ਰਹੋ ਅੰਜਨ ਪੰਜਾਬੀ ਨਿਊਜ਼ ਧੰਨਵਾਦ ਸਤਿ ਸ੍ਰੀ ਅਕਾਲ